ਕੋਠੀ ਤੇ ਫਲੈਟ, ਕਿਹੜੀ ਚੀਜ਼ ਨੂੰ ਪਹਿਲ ਦੇਣੀ ਚਾਹੀਦੀ ਹੈ?
ਹਾਂਜੀ, ਪਹਿਲ ਤਾਂ ਜੀ ਕੋਠੀ ਨੂੰ ਦੇਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ।
ਫਲੈਟ ਦੇ ਉੱਤੇ ਪੈਸਾ ਇਨਵੈਸਟ ਕਿਉਂ ਨਹੀਂ ਕਰਨਾ ਚਾਹੀਦਾ?
ਕੋਠੀ ਲਓਗੇ ਤਾਂ ਜੇ ਆ ਛੋਟੀ ਵੀ ਲਈ ਆ, ਉਹਦੇ 'ਚ ਤੁਹਾਡੀ ਗੱਡੀ ਪਾਰਕ ਹੋ ਜਾਣੀ ਆ, ਕੋਈ ਟੈਨਸ਼ਨ ਨਹੀਂ ਹੈਗੀ ਆ। ਹੇਠ ਥੱਲੇ ਤੋਂ ਗਰਾਊਂਡ ਤੋਂ ਲੈ ਕੇ ਉੱਪਰ ਤੱਕ ਤੁਸੀਂ ਆਪ ਮਾਲਕ ਹੋ। kharar, ਮੋਰਿੰਡਾ, ਘੜੂੰਆਂ, ਇਹ ਤਿੰਨ ਸ਼ਹਿਰਾਂ 'ਚ ਤਾਂ ਅਸੀਂ ਪਲਾਟ, ਫਲੈਟ ਵਗੈਰਾ ਕੋਠੀਆਂ ਦਾ ਵੀ ਕੰਮ ਕਰਦੇ ਹਾਂ। ਬਾਕੀ ਆਲ ਪੰਜਾਬ ਆਪਾਂ ਜ਼ਮੀਨਾਂ ਦਾ ਕੰਮ ਹੈਗਾ। ਜੇ ਕਿਸੇ ਰਿਕੁਆਇਰਮੈਂਟ ਹੈਗੀ ਕਿਤੇ ਦੀ ਵੀ ਆਲ ਪੰਜਾਬ ਦੇ ਵਿੱਚ, ਤਾਂ ਤਕਰੀਬਨ ਆਪਾਂ 2 ਤੋਂ 4 ਘੰਟੇ ਦੇ ਵਿੱਚ ਵਿੱਚ ਬੰਦੇ ਨੂੰ ਕੱਢ ਕੇ ਦੇ ਦਿੰਦੇ ਹਾਂ ਬਾਇਓਡਾਟਾ।
property ਜ਼ਮੀਨ ਖਰੀਦਣ ਲੱਗਿਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਬੰਦੇ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ?
ਹਾਂਜੀ, ਚਲੋ ਮੁਸ਼ਤਰਕੇ ਤਾਂ ਹੁਣ ਤਕਰੀਬਨ ਤਕਰੀਬਨ ਹੁੰਦੇ ਹੀ ਆ, ਜਿਨ੍ਹਾਂ ਦੇ ਪਰਿਵਾਰ ਵੱਡੇ ਆ ਉਹਨਾਂ ਦੇ ਕਈ ਨਹੀਂ ਕਰਾਉਂਦੇ, ਤਕਸੀਮ ਹੋਵੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ।
ਕਿਹੜੀਆਂ ਚੀਜ਼ਾਂ ਤੋਂ ਖਰੀਦਦਾਰ ਨੂੰ, ਵੇਚਣ ਵਾਲੇ ਨੂੰ ਬਚਣ ਦੀ ਲੋੜ ਹੁੰਦੀ ਹੈ?
ਹਾਂਜੀ, ਜਿਹੜੇ ਮੁੱਢਲੇ ਨੰਬਰ ਪਏ ਹੁੰਦੇ ਆ ਮੁਸ਼ਤਰਕੇ ਦੇ ਵਿੱਚ ਹੁੰਦੇ ਆ, 10 ਮਰਲੇ, 50 ਮਰਲੇ, 20 ਕੁ ਕਿੰਨਾ ਵੀ ਹੁੰਦਾ ਤੌੜ ਹੁੰਦਾ ਏ, ਉਹ ਜ਼ਰੂਰੀ ਹੁੰਦਾ ਹੈ ਦੇਖਣਾ, ਕਿਉਂਕਿ ਆਪਾਂ ਨੂੰ ਰਸਤਾ ਉਸੇ ਤੋਂ ਹੀ ਜ਼ਮੀਨ ਨੂੰ ਮਿਲਣਾ ਹੈ। ਤੇਰੇ ਕਾਪੀ ਹੈ, ਇਹਨੂੰ ਚੈੱਕ ਕਰੋ ਆਪਣਾ, ਦੇਖੋ ਵੀ ਜਿਹੜਾ ਬੰਦਾ ਜ਼ਮੀਨ ਦੇ ਰਿਹਾ ਇਹਦੇ ਨਾਂ ਕਾਪੀ ਹੈਗੀ ਹੈ, ਜਾਂ ਕਈ ਵਾਰੀ ਪਿੱਛੇ ਦਾਦੇ ਪੜਦਾਦਿਆਂ ਦੇ ਨਾਂ ਬੋਲਦੀ ਹੁੰਦੀ ਹੈ, ਉਹਦੇ ਬੜੀ ਮੁਸ਼ਕਲ ਆਉਂਦੀ ਹੈ।
ਬਿਆਨੇ ਦੀ ਮੁੱਖ ਗੱਲ ਹੈ ਜਿਹੜੀ ਲਿਖਣੀ ਹੀ ਚਾਹੀਦੀ ਹੈ। ਜਿਵੇਂ ਕੋਈ ਬੰਦਾ ਕੋਠੀ ਲੈਣ ਲੱਗਾ, ਉਹਨੇ ਉੱਪਰ ਚੜ੍ਹ ਕੇ ਦੇਖਿਆ ਨਹੀਂ ਹੈਗਾ, ਅੱਗੋਂ ਦੇਖ ਲਿਆ ਵੀ ਵਧੀਆ, ਉਹਦੇ ਬੈਕ ਸਾਈਡ ਨਾਲ ਪਤਾ ਕੀਤਾ, ਪਿਛਲੇ ਪਾਸੇ ਕੂੜੇ ਡੰਪ ਸੀਗਾ,
ਹਾਂਜੀ,
ਉਹ ਪਿੱਛੇ ਨਿਗਾਹ ਨਹੀਂ ਮਾਰਨ ਦਿੱਤੀ, ਉਹ ਅੱਗੋਂ ਦਿਖਾਤਾ ਰੰਗ ਰੋਗਨ ਵਧੀਆ। ਇਹੋ ਜਿਹੀ ਗਲਤੀ ਵੀ ਬੰਦੇ ਤੋਂ ਹੋ ਜਾਂਦੀ ਹੈ।
ਇਹ ਕਰਦੇ ਆ ਜੀ, ਕਰਦੇ ਆ, ਡੀਲਰ ਕਰਦੇ ਆ, ਬਹੁਤ ਕਰਦੇ ਆ। ਹੁਣ ਕਮੈਂਟਾਂ ਦੇ ਵਿੱਚ ਮੈਨੂੰ ਗਾਲਾਂ ਵੀ ਮਿਲਣਗੀਆਂ ਵੀ ਤੂੰ ਆਪਣਿਆਂ ਨੂੰ ਭੰਡੀ ਜਾਂਦਾ, ਪਰ ਦੇਖੋ ਜਿਹੜਾ ਚੰਗਾ ਯਾਰ ਉਹ ਤਾਂ ਮਾੜਾ ਕਮੈਂਟ ਕਰੂਗਾ ਹੀ ਨਹੀਂ। ਮੋਰਿੰਡਾ, ਘੜੂੰਆਂ ਏ, ਇਹਦੇ 'ਚ ਹਰ ਇੱਕ ਨੂੰ ਪਤਾ ਵੀ ਇੱਥੇ ਡਿਵੈਲਪ ਹੋਣਾ ਏ, ਥੋੜ੍ਹਾ ਟਾਈਮ ਲਈ ਆ, ਇਹ ਤਾਂ ਛੇਤੀ ਹੋ ਉਹ ਤੇ ਜੇ ਮਤਲਬ ਕਿ ਤੁਸੀਂ ਸਪੋਜ਼ ਕਰੋ ਸਮਰਾਲੇ ਸਾਈਡ ਜਾ ਕੇ ਤੁਹਾਡੇ ਉੱਥੇ 3 ਕਿੱਲੇ ਆ, 4 ਬਣਦੇ ਆ, ਇੱਥੇ ਤੁਸੀਂ 2 ਲੈ ਲਓ, 1.5 ਲੈ ਲਓ, ਉਹ ਸਮਰਾਲੇ ਹਜੇ ਟਾਈਮ ਲੱਗਣਾ, ਇੱਥੇ ਤਾਂ ਤਿਆਰੀ ਆ।
ਬਿਆਨੇ ਤੋਂ ਬਿਆਨਾ ਵਧੀਆ ਚੀਜ਼ ਹੁੰਦੀ ਹੈ।
ਨਹੀਂ ਦੇਖੋ, ਜੇ ਤਾਂ ਇੱਕ ਬਿਆਨੇ ਤੇ ਦੋ ਤੱਕ ਤਾਂ ਠੀਕ ਆ, ਇਹ ਤੋਂ ਵੱਧ ਨਹੀਂ, ਫਿਰ ਉਹ ਤੋਂ ਬਾਅਦ ਉਹਨੂੰ ਕਹਿਣਾ ਚਾਹੀਦਾ ਵੀ ਤੁਸੀਂ ਰਜਿਸਟਰੀ ਕਰਵਾਓ, ਅੱਗੇ ਆਪਣਾ ਕਰ ਲਿਓ। ਬਿਆਨਾ ਹੁੰਦਾ, ਬਿਆਨਾ 3 ਸਾਲ 3.5 ਸਾਲ ਵੈਲਿਡ ਹੁੰਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮਘਾਣੀਆਂ। Sirlekh ਦੇ ਜ਼ਰੀਏ ਤੁਸੀਂ ਪਹਿਲਾਂ ਵੀ ਬਹੁਤ ਵਾਰ property ਕਾਰੋਬਾਰ ਨਾਲ ਸੰਬੰਧਿਤ ਇੰਟਰਵਿਊ ਸੁਣੀਆਂ। ਹਰ ਮਨੁੱਖ ਜ਼ਿੰਦਗੀ 'ਚ ਮਕਾਨ ਬਣਾਉਣਾ ਸੋਚਦਾ ਹੈ, ਪਲਾਟ, ਜ਼ਮੀਨ। ਜਦੋਂ ਵੀ ਉਹਨੂੰ ਮੌਕਾ ਮਿਲਦਾ ਹੈ, ਜਦੋਂ ਵੀ ਉਹਦੇ ਆਰਥਿਕ ਹਾਲਾਤ ਚੰਗੇ ਹੁੰਦੇ ਨੇ, ਤਾਂ ਮਨੁੱਖ ਜ਼ਰੂਰ ਸੋਚਦਾ ਹੈ ਕਿ ਮੈਂ ਆਪਣਾ ਘਰ ਬਣਾਵਾਂ ਜਾਂ ਕੁਝ ਜ਼ਮੀਨ ਲਵਾਂ। ਪਰ ਇਹ ਵੀ ਕੌੜਾ ਸੱਚ ਹੈ ਕਿ ਮੀਡੀਆ ਦੇ ਵਿੱਚ ਹਮੇਸ਼ਾ property ਕਾਰੋਬਾਰ 'ਚ ਹੁੰਦੀਆਂ ਠੱਗੀਆਂ, ਹੁੰਦੀਆਂ ਧੋਖੇਧੜੀਆਂ ਅਕਸਰ ਸੁਰਖੀਆਂ ਬਣਦੀਆਂ ਨੇ। ਕੋਸ਼ਿਸ਼ ਕਰਦੇ ਹਾਂ ਕਿ property ਬਾਰੇ, ਹਰ ਕਾਰੋਬਾਰ ਬਾਰੇ ਤੁਹਾਨੂੰ ਲਗਾਤਾਰ ਜਾਣਕਾਰੀ ਦਿੰਦੇ ਰਹੀਏ। ਡੀਲਰਾਂ ਤੋਂ ਬਿਨਾਂ ਦਲਾਲ ਸ਼ਬਦ ਕੁਝ ਲੋਕ ਨੈਗੇਟਿਵ ਲੈਂਦੇ ਨੇ, ਪਰ ਕੋਈ ਵੀ ਸ਼ਬਦ ਨੈਗੇਟਿਵ ਨਹੀਂ ਹੁੰਦਾ। ਅਸੀਂ ਆਪਣੀ ਮਾਨਸਿਕਤਾ ਅਨੁਸਾਰ ਉਹਨੂੰ ਪੋਜ਼ਿਟਿਵ ਨੈਗੇਟਿਵ ਦੇਖਣਾ ਹੁੰਦਾ। ਅਕਸਰ property ਖਰੀਦਣ ਲੱਗਿਆਂ ਅਸੀਂ ਕੋਈ ਨਾ ਕੋਈ ਸਲਾਹਕਾਰ, ਕੋਈ ਨਾ ਕੋਈ ਜਿਹੜਾ property ਦਾ ਗਰੁੱਪ ਹੈ, ਉਹ ਤੱਕ ਅਪਰੋਚ ਕਰਦੇ ਹਾਂ। ਅੱਜ ਮੇਰੇ ਨਾਲ ਖੱਟੜਾ property ਗਰੁੱਪ ਮੋਰਿੰਡਾ ਤੋਂ ਹਰਪ੍ਰੀਤ ਸਿੰਘ ਖੱਟੜਾ ਜੀ ਪਹੁੰਚੇ ਨੇ। ਕਰਦੇ ਹਾਂ ਗੱਲਬਾਤ property ਕਾਰੋਬਾਰ ਨੂੰ ਲੈ ਕੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸ਼ਿਕਾਰ ਜੀ।
ਕਿੰਨਾ ਸਮਾਂ ਹੋ ਗਿਆ property ਦੇ ਕਾਰੋਬਾਰ 'ਚ ਆਇਆਂ ਨੂੰ?
ਹਾਂ, ਇਹ ਹੈ ਕਿਉਂਕਿ ਸਰ ਆਪਾਂ ਖੇਤੀਬਾੜੀ ਕਰਦੇ ਹਾਂ, ਇਹਦੇ ਲਈ ਥੋੜ੍ਹੀ ਬਹੁਤੀ ਨੌਲੇਜ ਸੀਗੀ ਆਪਾਂ ਨੂੰ ਪਹਿਲਾਂ ਤੋਂ ਹੀ ਵੀ ਕਿਆ ਇਹਦਾ ਕਨਾਲਾਂ ਮਰਲਿਆਂ ਦਾ ਵਿਸਵਿਆਂ ਦਾ ਹਿਸਾਬ ਕਿਤਾਬ ਹੁੰਦਾ ਏ। ਅਕਸਰ ਬਾਪੂ ਤੋਂ ਵੀ ਪੁੱਛਦੇ ਰਹੇ ਹਾਂ, ਦੇਖਦੇ ਵੀ ਰਹੇ ਹਾਂ, ਜਦੋਂ ਕਿਤੇ ਪਟਵਾਰੀ ਪਿੰਡ ਆਉਂਦਾ ਸੀ ਉਹਦੇ ਨਾਲ ਤੇ ਉਹਦੇ ਕੋਲ ਬੈਠ ਕੇ ਦੇਖਣਾ, ਤਾਂ ਇਸੇ ਲਈ ਥੋੜ੍ਹਾ ਮਨ ਦੇ ਵਿੱਚ ਸੀ ਕਿ ਯਾਰ ਵੀ ਕੰਮ ਕਰੀਏ। ਹਾਂਜੀ।
ਜ਼ਮੀਨਾਂ 'ਤੇ ਕੰਮ ਕਰਦੇ ਹੋ ਜਾਂ ਕਾਤੇ ਕਿਹੜੀ property 'ਤੇ ਕੰਮ ਕਰਦੇ ਹੋ?
ਅਸੀਂ ਸਰ ਦੇਖੋ ਜਾਂ ਤਾਂ kharar, ਮੋਰਿੰਡਾ, ਘੜੂਆਂ, ਇਹ ਤਿੰਨ ਸ਼ਹਿਰਾਂ 'ਚ ਤਾਂ ਅਸੀਂ ਪਲਾਟ, ਫਲੈਟ ਵਗੈਰਾ, ਕੋਠੀਆਂ ਦਾ ਵੀ ਕੰਮ ਕਰਦੇ ਹਾਂ। ਬਾਕੀ ਆਲ punjab ਆਪਾਂ ਜ਼ਮੀਨਾਂ ਦਾ ਕੰਮ ਹੈਗਾ। ਜੇ ਕਿਸੇ ਰਿਕੁਆਇਰਮੈਂਟ ਹੈਗੀ ਕਿਤੇ ਦੀ ਵੀ ਆਲ punjab ਦੇ ਵਿੱਚ, ਤਾਂ ਤਕਰੀਬਨ ਆਪਾਂ 2 ਤੋਂ 4 ਘੰਟੇ ਦੇ ਵਿੱਚ ਵਿੱਚ ਬੰਦੇ ਨੂੰ ਕੱਢ ਕੇ ਦੇ ਦਿੰਦੇ ਹਾਂ ਬਾਇਓਡਾਟਾ ਵੀ ਉੱਥੇ ਕੀ ਰੇਟ ਹੈ, ਇਹ ਮਿਲ ਜੂਗੀ, ਹੈਗੀ ਹੈ, ਨਹੀਂ ਹੈ। ਹਾਂਜੀ।
property ਜ਼ਮੀਨ ਖਰੀਦਣ ਲੱਗਿਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਬੰਦੇ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ?
ਹਾਂਜੀ। ਚਲੋ ਮੁਸ਼ਤਰਕੇ ਤਾਂ ਹੁਣ ਤਕਰੀਬਨ ਤਕਰੀਬਨ ਹੁੰਦੇ ਹੀ ਆ, ਜਿਨ੍ਹਾਂ ਦੇ ਪਰਿਵਾਰ ਵੱਡੇ ਆ ਉਹਨਾਂ ਦੇ ਕਈ ਨਹੀਂ ਕਰਾਉਂਦੇ। ਤਕਸੀਮ ਹੋਵੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ, ਠੀਕ ਹੈ ਨਾ। ਅਤੇ ਬਾਕੀ ਤਕਸੀਮ ਹੋਵੇ, ਬੰਦੇ ਦੇ ਮਾਲਕ ਮੌਜੂਦ ਹੋਣ, ਖੜ੍ਹੇ ਹੋਣ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਵਿੱਚ ਵਿਕਾਉਣ ਵਾਲੇ ਵੀ ਬੰਦੇ ਵਿੱਚ ਹੀ ਹੁੰਦੇ ਆ, ਇਹ ਸਾਰਾ ਕੁਛ ਖਰਾਬ ਕਰ ਦਿੰਦੇ। ਪਰ ਸਾਡੇ ਕੋਲ ਇਹੋ ਜਿਹਾ ਕੰਮ ਹੈ ਹੀ ਨਹੀਂ, ਕਿਉਂਕਿ ਆਪਾਂ ਸਾਫ਼ ਕੰਮ ਕਰੀਦਾ, ਅਗਲੇ ਨੂੰ ਪ੍ਰੋਪਰ ਗਾਈਡ ਕਰੀਦਾ ਵੀ ਆਹ ਕੁਛ ਹੈਗਾ ਪੇਪਰ। ਪਹਿਲਾਂ ਅਸੀਂ ਆਪ ਪੜ੍ਹਦੇ ਹਾਂ, ਦੇਖਦੇ ਹਾਂ ਉਹਨਾਂ ਨੂੰ, ਉਹ ਤੋਂ ਬਾਅਦ ਅੱਗੇ ਮਾਲਕਾਂ ਨੂੰ ਦਿੰਦੇ ਹਾਂ। ਹਾਂਜੀ।
ਆਲ ਪੰਜਾਬ ਦੇ ਵਿੱਚ ਇੰਨੀ ਟੀਮ ਹੈਗੀ ਹੈ ਜਾਂ ਆਪ ਹੀ ਜਾਂਦੇ ਹੋ ਦਿਖਾਉਣ ਵਾਸਤੇ?
ਨਹੀਂ, ਹੈਗੇ ਜੀ, ਮੁੰਡੇ ਹੈਗੇ ਆ ਆਪਣੇ ਕੋਲ।
ਕਿਉਂਕਿ ਸਾਰੇ ਪੰਜਾਬ ਦੇ ਵਿੱਚ property ਦਿਖਾਉਣਾ, ਜ਼ਮੀਨਾਂ ਦਿਖਾਉਣੀਆਂ, ਇਹ ਕੰਸੈਪਟ ਕੋਈ ਛੋਟਾ ਤਾਂ ਹੈ ਨਹੀਂ ਗਾ।
ਹਾਂਜੀ ਹਾਂ, ਹਾਂਜੀ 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 ਹਾਂਜੀ, ਮੁੰਡੇ ਹੈਗੇ ਆ, ਅੱਗੇ ਅੱਗੇ ਆਪਣੇ ਕੰਟੈਕਟ ਬਣੇ ਹੋਏ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬਿਲਕੁਲ ਸਾਫ਼ ਹੈ।
ਕਿਹੜੀਆਂ ਚੀਜ਼ਾਂ ਤੋਂ ਖਰੀਦਦਾਰ ਨੂੰ, ਵੇਚਣ ਵਾਲੇ ਨੂੰ ਬਚਣ ਦੀ ਲੋੜ ਹੁੰਦੀ ਹੈ?
ਹਾਂਜੀ
property ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੈ, ਫੇਕੂ ਲੋਕ ਬਹੁਤ ਜ਼ਿਆਦਾ ਮਿਲਦੇ ਨੇ, ਝੂਠ ਤੂਫਾਨ, ਸਬਜ਼ ਬਾਗ, ਉਸ ਤਰ੍ਹਾਂ ਦੇ ਲੋਕ ਮਿਲ ਜਾਂਦੇ ਨੇਗੇ।
ਹਾਂਜੀ ਹਾਂਜੀ।
ਖਰੀਦਣ ਵਾਲੇ ਨੂੰ, ਵੇਚਣ ਵਾਲੇ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ?
ਦੇਖੋ, ਜਿਹੜਾ ਤਾਂ ਖਰੀਦਣ ਵਾਲਾ ਏ ਜ਼ਿਆਦਾਤਰ ਤਾਂ ਉਹਦਾ ਹੁੰਦਾ ਵੈਸੇ ਤਾਂ ਸਾਡੇ ਹਿਸਾਬ ਨਾਲ, ਕਿਉਂਕਿ ਜੇ ਖਰੀਦਣ ਵਾਲੇ ਨੂੰ ਹੈ ਪ੍ਰੋਪਰ ਉਹਦਾ ਰਸਤਾ ਵਗੈਰਾ ਹੈਗਾ ਜਿਹੜਾ ਉਹ ਚੈੱਕ ਕਰੇ ਬੰਦਾ ਵੀ ਹਾਂ ਲੱਗਦਾ ਏ। ਕਈ ਵਾਰੀ ਕਈ ਅਸੀਂ ਦੇਖਿਆ ਏ।
ਜ਼ਮੀਨ ਦੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ, ਜ਼ਮੀਨ ਦੀ ਉਹਦੇ 'ਚ ਇਹ ਹੁੰਦਾ ਵੀ ਜਿੱਥੇ ਜਿਹੜਾ ਰਸਤਾ ਲੱਗਣਾ ਹੁੰਦਾ ਹੈ ਉਹ ਮਤਲਬ ਕਿ ਜਿਹੜਾ ਪੁਰਾਣੇ ਤੌੜ ਹੁੰਦੇ ਤੇ ਖੂਹਾਂ ਦੇ ਤੌੜ ਹੁੰਦੇ ਤੇ ਉਹਦੇ ਤੋਂ ਰਸਤੇ ਪੜਦੇ ਆ। ਉਹ ਤੌੜ ਨੂੰ ਬੰਦਾ ਗਾਈਡ ਨਹੀਂ ਕਰਦਾ ਹੈਗਾ, ਦੇਖਦਾ ਨਹੀਂ ਹੈਗਾ। ਅੱਗੇ ਜ਼ਮੀਨ ਦੇਖੀ ਹੈ, ਚਾਹੇ ਤਕਸੀਮ ਹੈ ਜਾਂ ਚਲੋ ਦੋ ਘਰਾਂ ਦੇ ਹੈਗੇ, ਜਿਹੜੇ ਮੁੱਢਲੇ ਨੰਬਰ ਪਏ ਹੁੰਦੇ ਆ ਮਸਤਰਕੇ ਦੇ ਵਿੱਚ ਹੁੰਦੇ ਆ, 10 ਮਰਲੇ, 50 ਮਰਲੇ, 20 ਕੁ ਕਿੰਨਾ ਵੀ ਹੁੰਦਾ ਤੌੜ ਹੁੰਦਾ ਏ, ਉਹ ਜ਼ਰੂਰੀ ਹੁੰਦਾ ਦੇਖਣਾ, ਕਿਉਂਕਿ ਆਪਾਂ ਨੂੰ ਰਸਤਾ ਉਸੇ ਤੋਂ ਹੀ ਜ਼ਮੀਨ ਨੂੰ ਮਿਲਣਾ ਹੈ।
ਹੂੰ
ਹਾਂਜੀ। ਹੋਰ ਵੀ ਇਹੀ ਆ ਵੀ ਜਿਵੇਂ ਇੱਕ ਉਹਦੇ 'ਚ ਹੁੰਦਾ ਨੰਬਰ ਮਿੰਨ ਹੁੰਦਾ ਵੀ ਅੱਧਾ ਨੰਬਰ ਇਹ ਕਿੱਥੇ ਬੋਲਦਾ ਏ, ਇਹ ਮੁਸਤਰਕੇ 'ਚ ਬੋਲ ਤੌੜ ਦੇ ਵਿੱਚ ਹੈ ਜਾਂ ਕਿੱਥੇ ਬੋਲਦਾ ਕੀ ਹੈਗਾ। ਅਤੇ ਬਾਕੀ ਆਪਣਾ ਤੇਰੇ ਕਾਪੀ ਹੈ, ਇਹਨੂੰ ਚੈੱਕ ਕਰੋ, ਆਪਣਾ ਦੇਖੋ ਵੀ ਜਿਹੜਾ ਬੰਦਾ ਜ਼ਮੀਨ ਦੇ ਰਿਹਾ ਇਹਦੇ ਨਾਂ ਕਾਪੀ ਹੈਗੀ ਹੈ, ਜਾਂ ਕਈ ਵਾਰੀ ਪਿੱਛੇ ਦਾਦੇ ਪੜਦਾਦਿਆਂ ਦੇ ਨਾਂ ਬੋਲਦੀ ਹੁੰਦੀ ਹੈ, ਉਹਦੇ ਬੜੀ ਮੁਸ਼ਕਲ ਆਉਂਦੀ ਹੈ ਮੋਟਰ ਦੀ ਕਾਪੀ ਨਾ ਹੋਣ 'ਚ।
ਹੂੰ
ਹਾਂਜੀ
ਜੇ ਮੈਂ ਸਿੱਧੇ ਰੂਪ 'ਚ ਪੁੱਛਾਂ ਕਿ ਮੋਰਿੰਡਾ mohali ਤਾਂ property ਡੀਲਰਾਂ ਦਾ ਗੜ੍ਹ ਹੈ, ਇੱਥੇ ਰੋਡ ਤੋਂ ਨਿਕਲਣ ਕੁਝ ਲੱਗ ਜਦੋਂ ਤਾਂ ਤੁਸੀਂ ਬੋਰਡ 'ਤੇ ਬੋਰਡ ਨਜ਼ਰ ਆਉਂਦਾ, ਫਲਾਨਾ property, ਫਲਾਨਾ property.
ਹਾਂਜੀ ਹਾਂਜੀ।
ਜੇ ਮੈਂ ਪੁੱਛਾਂ ਵੀ ਖੱਟੜਾ ਹੀ ਤੁਹਾਡੇ ਕੋਲ ਹੀ ਕਿਉਂ ਆਉਣ ਅਗਲਾ, ਅਗਲਾ ਤੁਹਾਡੇ ਜ਼ਰੀਏ property ਕਿਉਂ ਖਰੀਦੇ? ਤੁਸੀਂ ਇਹੋ ਜਿਹਾ ਕੀ ਦਿਓਗੇ ਅਗਲੇ ਨੂੰ?
ਦੇਖੋ, ਉਹ ਤਾਂ ਆਉਣ ਵਾਲੇ ਨੂੰ ਦੇਖੂਗਾ, ਸਾਨੂੰ ਪਤਾ ਕਰਕੇ ਆਵੇ ਮਾਰਕੀਟ ਦੇ ਵਿੱਚ ਵੀ ਇਹ ਕਿਵੇਂ ਦੇ ਨੇ। ਦੇਖੋ ਫਿਰ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਫਿਰਕੂ ਵੀ ਹੁੰਦੇ ਆ ਘੁਮਾਉਣ ਵਾਲੇ ਲੋਕ, ਜੇ ਇਹ ਚੀਜ਼ ਹੋਵੇ ਤਾਂ ਸਾਡੇ ਕੋਲ ਨਾ ਬੰਦਾ ਆਵੇ, ਕਿਉਂਕਿ ਅਸੀਂ ਕੰਮ ਕਰਦੇ ਹਾਂ ਬਿਲਕੁਲ ਸਾਫ਼ ਅਤੇ ਸੁਥਰਾ। ਹਾਂਜੀ।
real estate ਦੇ ਚਾਹੇ ਲੋਕ ਨੇ ਨਾ ਮੁੜ ਕੇ ਫੋਨ ਨਹੀਂ ਚੱਕਦੇ।
ਨਹੀਂ, ਅਸੀਂ ਚੱਕਦੇ ਹਾਂ, ਕਾਲ ਚੱਕਦੇ ਹਾਂ।
ਹੂੰ
ਹਾਂਜੀ, ਸਾਡਾ ਤਾਂ ਦੇਖੋ ਤੁਸੀਂ ਹੁਣ ਜਿਵੇਂ ਆਪਾਂ ਪਿੱਛੇ ਬੈਕ ਕੈਮਰੇ ਤੁਸੀਂ ਕਹਿ ਰਹੇ ਸੀ ਕਿ ਕਈ ਆਹ ਕਹਿ ਦਿੰਦੇ ਆ ਸਾਨੂੰ ਵੀ ਸਾਡਾ ਫੇਸ ਨਾ ਦਿਖਾਓ, ਸਾਡੇ ਘਰ ਤੋਂ ਹੈ ਨਾ।
ਹਾਂ ਕਹਿ
ਮੈਂ ਤਾਂ ਕਹਿੰਦਾ ਯਾਰ ਵੀ ਕੋਈ ਸਾਡਾ ਫੇਸ ਦੇਖ ਕੇ ਤਾਂ ਬੰਦਾ ਆਊਗਾ ਨਾ ਸਾਡੇ ਕੋਲੇ।
ਹੂੰ ਐਡ ਤਾਂ ਕਰ ਦੋ ਪਰ ਚਿਹਰਾ ਨਹੀਂ ਦਿਖਾਉਣਾ।
ਠੀਕ ਹੈ ਕਿ ਨਹੀਂ? ਚਿਹਰਾ ਨਹੀਂ ਦਿਖਾਉਣਾ। ਕਿਉਂ ਨਹੀਂ ਚਿਹਰਾ ਦਿਖਾਉਣਾ ਯਾਰ? ਜਦ ਅਸੀਂ ਕੰਮ ਸਾਫ਼ ਕਰ ਰਹੇ ਹਾਂ, ਸਾਡੇ ਮਨ ਦੇ ਵਿੱਚ ਚੋਰ ਕੋਈ ਨਹੀਂ ਹੈਗਾ ਵੀ ਸਾਨੂੰ ਚਿਹਰਾ ਦਿਖਾਉਣ 'ਚ ਕੀ ਹੈ। ਕਿ ਜਦੋਂ ਬੰਦਾ ਆਊਗੀ, ਪਾਰਟੀ ਆਊਗੀ, ਫੇਰ ਕਿਹਨੂੰ ਮਿਲੂਗੀ? ਕੰਧਾਂ ਨੂੰ ਮਿਲ ਕੇ, ਗੱਡੀਆਂ ਨੂੰ ਮਿਲ ਕੇ ਜਾਊਗੀ। ਇਹਦੇ ਨਾਲ ਤਾਂ ਨਹੀਂ ਨਾ ਹੋਣਾ ਹੈਗਾ। ਚਿਹਰਾ ਦੇਖਣਗੇ, ਸਾਨੂੰ ਦੇਖਣਗੇ ਬੰਦੇ, ਹਾਂ ਉੱਥੇ ਜਿੱਥੇ ਸਾਡੇ ਕੋਲ ਆਉਣਗੇ, ਦਫ਼ਤਰ ਆਉਣਗੇ, ਕਿਤੇ ਆਉਣਗੇ, ਵੀ ਕਹਿਣਗੇ ਵੀ ਹਾਂ ਜਿਹੜਾ ਬੰਦਾ ਉੱਥੇ ਦੇਖਿਆ ਸੀ ਉਹੀ ਆ।
ਜ਼ਮੀਨਾਂ ਦੀ ਗੱਲ ਕਰਦੇ ਹੋ, ਜ਼ਮੀਨ ਤੁਸੀਂ ਇੱਕ ਤਾਂ ਵੱਡੇ ਬਿਲਡਰਸ ਨੇ,
ਹਾਂਜੀ,
ਜਿਹੜੇ 50-50 ਕਿੱਲੇ 100-100 ਕਿੱਲੇ ਇਕੱਠੇ ਹੋ ਕੇ ਬਿਲਡਿੰਗ ਖੜੀਆਂ ਕਰਦੇ ਨੇ, ਉਹਨਾਂ ਲਈ ਕੰਮ ਕਰਦੇ ਹੋ ਜਾਂ ਜਿਹੜੇ ਆਮ ਲੋਕ ਖੇਤੀਬਾੜੀ ਕਰਨਾ ਚਾਹੁੰਦੇ ਨੇ ਵੀ ਮੈਨੂੰ 5 ਕਿੱਲੇ ਚਾਹੀਦੇ ਨੇ ਜੀ, ਮੋਟਰ ਲੱਗੀ ਹੋਵੇ, ਮੈਂ ਖੇਤੀਬਾੜੀ ਕਰਨੀ ਹੈ, ਮੈਂ ਔਰਗੈਨਿਕ ਕਰਨੀ ਹੈ, ਕਿੰਨਾ ਲੋਕਾਂ ਲਈ ਕੰਮ ਕਰਦੇ ਹੋ?
ਹਾਂਜੀ, ਦੇਖੋ, ਸਾਨੂੰ ਤਾਂ ਖੇਤੀ ਕਰਨ ਵਾਲਾ ਜਿਹੜਾ ਐਗਰੀਕਲਚਰ ਲੈਂਡ, ਉਹਦੇ ਲਈ ਵੀ ਅਸੀਂ ਕਰਦੇ ਹਾਂ, ਉਹਦੇ ਲਈ ਵੀ ਜ਼ਮੀਨ ਦਿੰਦੇ ਹਾਂ। ਜੇ ਕਈ ਵਾਰੀ ਸਾਨੂੰ ਬਿਲਡਰ ਵੀ ਅਪਰੋਚ ਕਰਦੇ ਨੇ ਜਾਂ ਬੜੀਆਂ ਪਾਰਟੀਆਂ ਕਹਿੰਦੀਆਂ ਵੀ ਸਾਨੂੰ ਇੰਨੀ ਜ਼ਮੀਨ ਇਕੱਠੀ ਕਰਕੇ ਦਿਓ, ਪਹਿਲਾਂ ਅਸੀਂ ਉਹਨਾਂ ਦਾ ਬਾਇਓਡਾਟਾ ਦੇਖਦੇ ਹਾਂ ਵੀ ਹਾਂ ਇਹ ਬੰਦੇ ਪੂਰੇ ਉਤਰਨਗੇ ਵੀ ਜਾਂ ਨਹੀਂ ਉਤਰਨਗੇ, ਅਤੇ ਉਸ ਹਿਸਾਬ ਨਾਲ ਫਿਰ ਅਸੀਂ ਦੇਖ ਕੇ ਕੰਮ ਕਰਦੇ, ਕੰਮ ਦੋਨਾਂ ਲਈ ਹੀ ਕਰਦੇ ਹਾਂ। ਬੰਦਾ ਦੇਖ ਕੇ ਕੰਮ ਕਰਦੇ ਹਾਂ ਅਸੀਂ। ਹਾਂਜੀ
property ਕਾਰੋਬਾਰ ਦੇ ਵਿੱਚ ਤੁਹਾਡੇ ਚੇਤਾ ਹੋਣਾ
ਹਾਂਜੀ
ਕਿ ਜਿਹੜੇ NRI ਵਿਦੇਸ਼ਾਂ 'ਚ ਬੈਠੇ ਪੰਜਾਬੀ ਨੇ, ਉਹਨਾਂ ਨਾਲ ਬਹੁਤ ਠੱਗੀਆਂ ਹੁੰਦੀਆਂ ਨੇ। ਉੱਥੇ ਬੈਠੇ ਉਹ ਕੋਠੀ ਸੌਦਾ ਕਰ ਦਿੰਦੇ ਨੇ, ਵੇਚ ਲੈਂਦੇ ਨੇ ਜਾਂ ਫਲੈਟ ਕੁਝ ਵੀ ਖਰੀਦਦੇ ਨੇ, ਜ਼ਮੀਨਾਂ ਵੀ ਖਰੀਦਦੇ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੈ, ਉੱਧਰ ਪੈਸਾ ਕਮਾਇਆ ਤਾਂ ਉੱਧਰ ਉਹ ਇੰਡੀਆ 'ਚ ਇਨਵੈਸਟ ਕਰਨਾ ਚਾਹੁੰਦੇ ਨੇ। ਬਹੁਤ ਕਬਜ਼ੇਦਾਰੀਆਂ ਵੀ ਇਹ ਗੱਲਾਂ ਚੱਲੀਆਂ। ਹੁਣ ਜਿਹੜੇ NRI ਲੋਕ ਨੇ, ਪੰਜਾਬੀ ਲੋਕ ਨੇਗੇ, ਉਹ ਭਰੋਸਾ ਕਰਦੇ ਹੈ, ਮੀਡੀਆ 'ਤੇ ਵੀ ਕਰ ਲੈਂਦੇ ਨੇ, ਜਿਹੜੇ ਲੋਕਾਂ ਦਾ ਚਿਹਰਾ ਦਿਸਦਾ ਉਹ 'ਤੇ ਵੀ ਕਰ ਲੈਂਦੇ ਨੇ, ਪਰ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। NRI ਭਰਾਵਾਂ ਦੇ ਲਈ ਜਿਹੜੇ ਲੋਕ ਇੱਧਰ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ, ਉਹਨਾਂ ਲਈ ਖੱਟੜਾ ਗਰੁੱਪ ਕੀ ਕਰਦਾ? ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਉਹਨਾਂ ਨੂੰ ਉੱਥੇ ਬੈਠਾ ਭਰੋਸਾ ਜਤਾਉਣਾ ਤੇ ਉਹਨਾਂ ਨੂੰ ਜਿੰਨੀ ਗੱਲ ਕਹੀ ਉਹ 'ਤੇ ਪੁੱਗਣਾ।
ਦੇਖੋ ਜੀ, ਇਹਦੇ 'ਚ ਇਹ ਹੁੰਦਾ ਹੈ ਵੀ ਦੇਖੋ ਉਹ ਬੰਦਾ ਬਾਹਰ ਬੈਠਾ ਹੈ, ਠੀਕ ਹੈ, ਉਹਨੇ ਉਰੇ ਇੱਥੇ ਆ ਕੇ ਬੰਦੇ ਨੇ ਇਨਵੈਸਟ ਕਰਨਾ ਹੈ। ਸਾਨੂੰ ਪੁੱਛਦੇ ਨੇ, ਕਈ ਫੋਨ ਕਾਲਸ ਆਉਂਦੀਆਂ ਨੇ ਸਾਨੂੰ, ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਭਾਈ ਦੇਖੋ ਤੁਹਾਡਾ ਉਰੇ ਹੈਗਾ ਕੋਈ ਨਾ ਕੋਈ ਤਾਂ ਤੁਹਾਡੇ ਪਰਿਵਾਰ ਦਾ ਹੋਊਗਾ, ਕੋਈ ਰਿਸ਼ਤੇਦਾਰੀ 'ਚ ਹੋਊਗਾ, ਪਹਿਲਾਂ ਆ ਕੇ ਸਾਡੇ ਨਾਲ ਤਸੱਲੀ ਕਰੇ, ਗੱਲਬਾਤ ਕਰੇ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਅੱਗੇ ਚੱਲਾਂਗੇ। ਪਰ ਇਹਦੇ ਵਿੱਚ ਇਹ ਹੁੰਦਾ ਹੈ ਵੀ ਕਈ ਲੋਕ ਜਿਵੇਂ ਪਿੱਛੇ ਜੇ ਵੀ ਚੱਲਿਆ ਸੀਗਾ ਕਿ NRI ਦੀ ਇੱਕ ਕੋਠੀ ਦਾ ਪਲਾਟ ਦਾ ਕੁਛ ਸੀਗਾ, ਉਹਨਾਂ ਨੇ ਵੇਚਤਾ, ਉਹ ਖੜਾ ਕੇ ਵੀ ਸਾਡੇ ਕੋਲ ਇਹ ਕੰਮ ਨਹੀਂ ਹੈਗਾ ਜੀ। ਸਾਨੂੰ ਹੁਣ 12-14 ਸਾਲ ਹੋ ਗਏ, ਕੋਈ ਬੰਦਾ ਮਾਰਕੀਟ ਦੇ ਵਿੱਚ ਆਹ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਖੱਟੜੇ ਨੇ ਆਹ ਕੰਮ ਕਰਿਆ, ਦੇਣਦਾਰ ਹੋਵਾਂਗੇ, ਨੀਵੀਂ ਥਾਂ ਬਿਠਾ ਲਿਓ। ਹਾਂਜੀ।
ਕੋਈ ਮਾੜਾ ਐਕਸਪੀਰੀਅੰਸ property ਕਾਰੋਬਾਰ 'ਚ?
ਨਹੀਂ, ਮਾੜਾ ਤਾਂ ਕਰਨ ਵਾਲਿਆਂ ਨੂੰ ਇਹ ਹੋਊਗਾ ਜੀ, ਸਾਡੇ ਕੋਲ ਤਾਂ ਹੈ
ਹਾਂ, ਮੈਂ ਤਾਂ ਇਹ ਪੁੱਛਦਾ ਵੀ ਉਹ ਚੀਜ਼ਾਂ ਕਈ ਵਾਪਰਦੀਆਂ ਨੇ ਜਾਂ ਸਾਹਮਣੇ ਦੇਖਦੇ ਆ ਵੀ ਐਂ ਕਰਕੇ ਆਹ ਘਟਨਾ ਵਾਪਰੀ, ਜ਼ਮੀਨ ਨੂੰ ਲੈ ਕੇ, property ਨੂੰ ਲੈ ਕੇ ਲੋਕਾਂ ਨੇ ਐਂ ਕਰਤਾ ਕਿ ਡੀਲਰ ਨੇ ਐਂ ਕਰਤਾ। ਆਪਾਂ ਚਾਹੇ ਨਾਮ ਸ਼ੱਕ ਨਾ ਲਈਏ, ਪਰ ਇੱਕ ਘਟਨਾ ਜ਼ਰੂਰ ਹੁੰਦੀ ਹੈ ਜਿਹੜੀ ਲੋਕਾਂ ਨੂੰ ਸਿੱਖਣ ਨੂੰ ਮਿਲ ਜਾਂਦਾ ਵੀ ਯਾਰ ਐਂ ਵੀ ਹੋ ਜਾਂਦਾ।
ਨਹੀਂ। ਉਹ ਤਾਂ ਜਾਂ ਦੇਖੋ ਸਾਨੂੰ ਵੀ ਮੇਰੇ ਤੱਕ ਵੀ ਇੱਕ ਵਾਰ ਕਿਹੜਾ ਪਾਰਟੀ ਨੇ ਅਪਰੋਚ ਕਰੀ ਸੀ, ਹੋ ਗਿਆ ਸਾਲ ਡੇਢ ਸਾਲ, ਘੜੂਏ ਦਾ ਰਕਬਾ ਸੀਗਾ। ਮੈਨੂੰ ਕਹਿੰਦੇ ਵੀ ਇਹ ਕਰ ਵੀ ਤੈਨੂੰ ਅਸੀਂ ਤੇਰਾ ਕਮਿਸ਼ਨ ਜੋ ਬਣਦਾ ਏ ਤੈਨੂੰ ਅਸੀਂ ਦਿੰਦੇ ਹਾਂ, ਵੀ ਤੇ ਤੂੰ ਸਾਡੀ ਕੇਰਾਂ ਇੱਕ ਵਾਰੀ ਮਾਲਕ ਨਾਲ ਡੀਲ ਕਰਾ ਦੇ। ਤੇ ਕੋਈ ਜਿਹੜਾ ਬਿਆਨਾ ਹੁੰਦਾ, ਬਿਆਨਾ 3 ਸਾਲ 3.5 ਸਾਲ ਵੈਲਿਡ ਹੁੰਦਾ ਹੈ। ਇਹਨੂੰ ਤੁਸੀਂ ਆਪਾਂ ਜਾ ਕੇ ਕੋਰਟ 'ਚ ਵੀ ਜਾਂਦਾ ਤਾਂ ਬੰਦਾ ਕਹਿੰਦਾ ਯਾਰ ਮੈਂ ਬਾਹਰ ਸੀ ਜਾਂ ਬਿਮਾਰ ਕਿਵੇਂ ਆ, ਤਾਂ ਉਹ ਜਾ ਕੇ ਜੱਜ ਦੇ ਮੂਹਰੇ ਕਹਿੰਦਾ ਮੈਂ ਤਾਂ ਹਾਜ਼ਰ ਹਾਂ ਜੀ, ਕਰਾਓ। ਕਿਉਂਕਿ ਜਿਹੜਾ 3 ਸਾਲ ਪਹਿਲਾਂ ਰੇਟ ਸੀ ਉਹ ਅੱਜ ਨਹੀਂ ਹੁੰਦਾ। ਅਤੇ ਇਹਦੇ ਵਿੱਚ ਇਹ ਫਰਕ ਹੈ, ਕਿਉਂਕਿ ਉਹ ਬੰਦੇ ਮੈਨੂੰ ਕਹਿੰਦੇ ਵੀ ਤੁਸੀਂ ਇਹ ਸਾਡੇ ਨਾਲ ਕੇਰਾਂ ਡੀਲ ਕਰਾ ਦਿਓ, ਤੁਸੀਂ ਆਪਣਾ ਕਮਿਸ਼ਨ ਲਓ ਅਤੇ ਸਾਈਡ ਹੋ ਜਾਓ।
ਹੂੰ
ਮੈਂ ਕਿਹਾ ਵੀ ਨਹੀਂ ਯਾਰ, ਵੀ ਅਸੀਂ ਤਾਂ ਕੰਮ ਕਰਨੀ। ਮੈਂ ਉਹ ਮਾਲਕ ਨੂੰ ਵੀ ਕਿਹਾ ਜਾ ਕੇ, ਮੈਂ ਕਿਹਾ ਵੀ ਅੰਕਲ ਵੀ ਆਹ ਗੱਲ ਹੈ, ਫਲਾਣੀ ਪਾਰਟੀ ਆਉਂਦੀ ਆ, ਉਹਨੂੰ ਵੀ ਦੱਸਿਆ ਜੇ ਤੁਸੀਂ ਕਿਤੇ ਕਹੋਗੇ ਨਾ ਤੁਹਾਨੂੰ ਮੈਂ ਮਾਲਕ ਵੀ ਹੀ ਮਿਲਾ ਦੂੰਗਾ, ਜਿਹਨੂੰ ਮੈਂ ਦੱਸਿਆ ਸੀ ਜਾ ਕੇ ਘੜੂਏ ਦੇ ਬੰਦੇ ਨੂੰ ਵੀ ਫਲਾਣੀ ਪਾਰਟੀ ਹੈ, ਆਹ ਨੰਬਰ ਗੱਡੀਆਂ ਦੇ ਨੇ, ਇਹ ਮੈਨੂੰ ਆਹ ਗੱਲ ਕਹਿੰਦੇ ਆ, ਤੁਸੀਂ ਵੇਚਣੀ ਹੈ ਵੇਚ ਲਿਓ, ਪਰ ਮੈਂ ਆਪਣੇ ਥਰੂ ਤੁਹਾਡੀ ਉਹਨਾਂ ਨਾਲ ਡੀਲ ਨਹੀਂ ਕਰਾ ਸਕਦਾ,
ਹੂੰ ਵੀ ਤੇਰਾ ਠੱਗੀ ਹੈ, ਵੀ ਠੱਗੀ ਹੋਊ ਤੁਹਾਡੇ ਨਾਲ।
ਤੁਹਾਨੂੰ ਠੱਗੀ ਹੋਊਗੀ।
ਉਹ ਠੱਗੀ ਕਿਸ ਤਰ੍ਹਾਂ ਦੀ?
ਉਹ ਠੱਗੀ ਇਹ ਸੀ ਕਿ ਉਹਨਾਂ ਨੂੰ ਉਹ ਤਾਂ ਇਹ ਕਹਿੰਦੇ ਸੀ ਕਿ ਕਿਹੜਾ ਸਾਡਾ ਇਹਨਾਂ ਨਾਲ ਬਿਆਨਾ ਕਰਵਾ ਦੇ ਵੀ ਅਸੀਂ 3 ਸਾਲ ਬਾਅਦ ਰਜਿਸਟਰੀ ਕਰਵਾਵਾਂਗੇ ਇਹਨਾਂ ਦੀ।
ਵੀ 3 ਸਾਲ ਬੰਦਾ ਫਸਿਆ ਰਹੂਗਾ,
ਹਾਂ, ਵੀ ਤੂੰ ਆਪਣਾ ਕਮਿਸ਼ਨ ਲੈ ਖਟੜਿਆ, ਕਮਿਸ਼ਨ ਲੈ ਕੇ ਨਿਕਲਦਾ ਬਾਣਾ। ਮੈਂ ਕਿਹਾ ਵੀ ਨਹੀਂ, ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ ਹੈਗੀ।
3 ਸਾਲਾਂ ਪਰ ਆਪਣੇ ਰੇਟ ਵੱਧ ਜਾਣੇ ਨੇ।
3 ਸਾਲ ਤੋਂ ਹੈ ਹੀ ਆ।
ਬਿਆਨੇ ਦੀ ਮੁੱਖ ਗੱਲ ਹੈ ਜਿਹੜੀ ਲਿਖਣੀ ਹੀ ਚਾਹੀਦੀ ਹੈ।
ਦੇਖੋ, ਬਿਆਨੇ ਦੀ ਮੁੱਖ ਗੱਲ ਤਾਂ ਇਹੀ ਹੁੰਦੀ ਹੈ ਵੀ ਆਪਣਾ ਜਿਵੇਂ ਤੁਸੀਂ ਨੋਟਰੀ ਤੋਂ ਵੀ ਅਟੈਸਟਡ ਕਰਵਾਓ, ਠੀਕ ਹੈ ਕਿ ਨਹੀਂ, ਲਿਖਣਾ ਹੈ ਉਹਦੇ ਵਿੱਚ ਹੈ, ਆਪਣਾ ਪ੍ਰੋਪਰ ਲਿਖੋ ਉਹਦੇ ਵਿੱਚ ਵੀ ਇੰਨੀ ਤਰੀਕ ਨੂੰ ਖਰੀਦਦਾਰ ਅਤੇ ਵੇਚਦਾਰ ਰਜਿਸਟਰੀ ਕਰਵਾਉਣਗੇ ਆਪਣੀ, ਠੀਕ ਹੈ ਕਿ ਨਹੀਂ ਜੀ। ਅਤੇ ਉਸ ਤੋਂ ਉਪਰੰਤ ਹੈ ਵੀ ਜਿਹੜਾ ਜੇ ਅੱਗੇ ਟਾਈਮ ਹੈ ਤਾਂ ਅੱਗੇ ਟਾਈਮ ਵਧਾਉਣ ਦਾ ਨਾ ਪਾਇਆ ਜਾਵੇ। ਮੇਰੇ ਹਿਸਾਬ ਨਾਲ ਜੋ ਅਸੀਂ ਕਰਦੇ ਹਾਂ, ਅਸੀਂ ਨਹੀਂ ਵਧਾਉਂਦੇ ਅਗਲੇ ਦਾ ਟਾਈਮ।
ਦੋਵੇਂ ਤਰ੍ਹਾਂ ਦੀ ਕਿਸੇ ਨੂੰ ਮਜਬੂਰੀ ਹੋ ਸਕਦੀ ਹੈ।
ਮਜਬੂਰੀ ਆ, ਫਿਰ ਆਪਸ 'ਚ ਬੈਠ ਲੈਣ, ਉਹ ਵੀ ਦੱਸਣ, ਖਰੀਦਦਾਰ ਵੀ ਵੇਚਦਾਰ ਵੀ, ਵੀ ਆਪਣੀ ਆਹ ਗੱਲਬਾਤ ਹੈ। ਕਈ ਵਾਰੀ ਹੋ ਜਾਂਦਾ ਵੇਚਣੇ ਵਾਲੇ ਦਾ ਵੀ, ਵੇਚਣ ਵਾਲਾ ਪਹਿਲਾਂ ਕਹਿ ਦਿੰਦਾ ਬਿਆਨੇ 'ਤੇ ਵੀ ਮੈਂ ਇੰਤਕਾਲ ਕਰਵਾ ਕੇ ਦਊਂਗਾ, ਉਹ ਇੰਤਕਾਲ ਨਹੀਂ ਹੁੰਦਾ, ਕਈ ਵਾਰੀ ਟਾਈਮ 'ਤੇ ਨਹੀਂ ਹੁੰਦਾ, ਉਧਰ ਰਜਿਸਟਰੀ ਦਾ ਟਾਈਮ ਆ ਜਾਂਦਾ, ਫਿਰ ਉਹ ਦੋਨੇ ਤਰ੍ਹਾਂ ਬੈਠ ਕੇ ਆਪਣਾ ਕਰ ਲੈਂਦੇ, ਕੰਪਰੋਮਾਈਜ਼ ਹੋ ਜਾਂਦਾ। ਉਹ ਤਾਂ ਕਿਸੇ ਗੱਲ 'ਤੇ ਹੁੰਦਾ ਜੀ।
ਕਿਸੇ ਜ਼ਮੀਨ ਨੂੰ ਖਰੀਦਣ ਲੱਗਿਆ, ਮੰਨ ਲਓ ਕਿਸੇ ਬੰਦੇ ਨੇ 50 ਲੱਖ ਕਰੋੜ ਇਨਵੈਸਟਮੈਂਟ ਕਰਨਾ ਹੈ, ਖਾਸ ਕਰਕੇ ਵੱਡੀਆਂ ਜਿਹੜੇ ਵੱਡੇ ਲੋਕ ਹੁੰਦੇ ਆ 25-25 ਕਰੋੜ 50-50 ਕਰੋੜ, ਉਹਦਾ ਦੇਖ ਲੈਂਦੇ ਨੇ ਸਭ ਕੁਛ।
ਹਾਂ।
ਇੱਕ ਜਿਹੜਾ ਆਮ ਬੰਦੇ ਨੇ ਰੁਪਈਆ ਰੁਪਈਆ ਕਰਕੇ ਜੋੜਿਆ ਹੁੰਦਾ, ਜਿਹਨੇ ਕਿੱਲਾ 2 ਕਿੱਲੇ ਖਰੀਦਣੇ ਹੁੰਦੇ ਨੇ, ਉਹ ਸੋਚਦਾ ਹੁੰਦਾ ਵੀ ਮੈਂ ਜਿਹੜੀ ਜ਼ਮੀਨ ਲਵਾਂ 5 ਸਾਲਾਂ ਨੂੰ 10 ਸਾਲਾਂ ਨੂੰ ਯਾਰ ਮਹਿੰਗੀ ਹੋਵੇ।
ਹੂੰ।
ਜ਼ਮੀਨ ਖਰੀਦਣ ਤੋਂ ਪਹਿਲਾਂ ਕਿਹੜੀਆਂ ਖਾਸ ਗੱਲਾਂ ਹੁੰਦੀਆਂ ਨੇ ਵੀ ਇੱਕ ਆਮ ਬੰਦੇ ਨੂੰ property ਖਰੀਦਣ ਲੱਗਿਆ ਜ਼ਰੂਰ ਸੋਚੇ ਵੀ ਆਹ ਚੀਜ਼ਾਂ ਭਾਈ ਦੇਖ ਲਈ, ਵੀ ਫੇਰ ਜਾ ਕੇ ਤੇਰਾ ਆਉਣ ਵਾਲੇ ਸਮੇਂ 'ਚ ਆਊਟਪੁੱਟ ਨਿਕਲ ਸਕਦੀ ਹੈ?
ਉਹ ਤੇ ਏਰੀਏ ਵਾਈਜ਼ ਹੁੰਦੇ ਆ ਭਰਾ, ਕਿਉਂਕਿ ਦੇਖੋ ਜਿਵੇਂ ਹੁਣ
ਇੱਕ ਆਮ ਬੰਦੇ ਨੂੰ ਉਹ ਵੀ ਨਹੀਂ ਪਤਾ ਲੱਗਦਾ ਨਾ, ਆਮ ਬੰਦਾ ਵਿਚਾਰਾ ਫਲਾਨਾ ਕਹਿਤਾ ਵੀ ਆਹ ਜ਼ਮੀਨ ਵਧੀਆ ਹੈ,
ਹਾਂਜੀ,
ਰਿਸ਼ਤੇਦਾਰ ਨੇ ਕਹਿਤਾ, ਮੈਂ ਰਿਸ਼ਤੇਦਾਰ ਨੂੰ property ਬਾਰੇ ਪਤਾ ਨਹੀਂ ਹੈਗਾ, ਰਿਸ਼ਤੇਦਾਰ ਨੇ ਸਲਾਹ ਦਿੱਤੀ ਵੀ ਆਹ property ਖਰੀਦ ਲੈ, ਅਗਲੇ ਨੇ ਖਰੀਦ ਲਈ,
ਹਾਂਜੀ, ਹਾਂਜੀ, ਹਾਂਜੀ,
5-4 ਸਾਲ ਪਤਾ ਲੱਗਿਆ ਵੀ ਉਹਦਾ ਰੇਟ ਘੱਟ ਗਿਆ।
ਹਾਂਜੀ।
ਜਿਵੇਂ ਕੋਈ ਬੰਦਾ ਕੋਠੀ ਲੈਣ ਲੱਗਿਆ, ਉਹਨੇ ਉੱਪਰ ਚੜ੍ਹ ਕੇ ਦੇਖਿਆ ਨਹੀਂ ਹੈਗਾ, ਅੱਗੋਂ ਦੇਖ ਲਿਆ ਵੀ ਵਧੀਆ, ਉਹਦੇ ਬੈਕ ਸਾਈਡ ਨਾਲ ਪਤਾ ਕੀਤਾ, ਪਿਛਲੇ ਪਾਸੇ ਕੂੜੇ ਡੰਪ ਸੀਗਾ,
ਹਾਂਜੀ,
ਅੱਗੋਂ ਦੇਖ ਕੇ ਰੇਟ ਕਰ ਲਿਆ। ਉਹ ਜਦੋਂ ਉਹਨੂੰ ਸਾਲ ਛੇ ਜਦੋਂ ਖਰੀਦ ਕੇ ਚਲਾ ਗਿਆ ਬੰਦਾ ਜਾਂ ਬਿਆਨਾ ਹੋ ਗਿਆ, ਜਦੋਂ ਬਿਆਨਾ ਹੋ ਗਿਆ ਬਾਅਦ 'ਚ ਦੇਖਿਆ ਉਹਨੇ ਵੀ ਪਿੱਛੇ ਦਾ ਆਹ ਕੁਛ ਆ ਯਾਰ, ਉਹਨੂੰ ਪਿੱਛੇ ਨਿਗਾਹ ਨਹੀਂ ਮਾਰਨ ਦਿੱਤੀ, ਉਹ ਅੱਗੋਂ ਦਿਖਾਤਾ ਰੰਗ ਰੋਗਨ ਵਧੀਆ।
ਹਾਂਜੀ,
ਇਹੋ ਜਿਹੀ ਗਲਤੀ ਵੀ ਬੰਦੇ ਤੋਂ ਹੋ ਜਾਂਦੀ।
ਇਹ ਕਰਦੇ ਆ ਜੀ, ਕਰਦੇ ਆ, ਡੀਲਰ ਕਰਦੇ ਆ, ਬਹੁਤ ਕਰਦੇ ਆ। ਹੁਣ ਕਮੈਂਟਾਂ ਦੇ ਵਿੱਚ ਮੈਨੂੰ ਗਾਲਾਂ ਵੀ ਮਿਲਣਗੀਆਂ ਵੀ ਤੂੰ ਆਪਣਿਆਂ ਨੂੰ ਭੰਡੀ ਜਾਂਦਾ, ਪਰ ਦੇਖੋ ਜਿਹੜਾ ਚੰਗਾ ਯਾਰ ਉਹ ਤਾਂ ਮਾੜਾ ਕਮੈਂਟ ਕਰੂਗਾ ਹੀ ਨਹੀਂ, ਠੀਕ ਹੈ ਕਿ ਨਹੀਂ ਜੀ? ਜਿਹੜਾ ਚੰਗਾ ਕੰਮ ਕਰਦੇ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਚੰਗਾ ਕਰਦੇ ਹਾਂ। ਅਤੇ ਜਿਹੜੇ ਤੁਸੀਂ ਗੱਲ ਕਰੀ ਆ ਵੀ ਦੇਖਣ ਦੀ, ਦੇਖੋ ਇਹ ਤਾਂ ਹੁਣ ਜਿਵੇਂ ਆਪਣਾ ਏਰੀਏ ਦੇ ਹਿਸਾਬ ਨਾਲ ਹੁਣ ਮੋਰਿੰਡਾ ਘੜੂਆਂ ਏ, ਇਹਦੇ 'ਚ ਹਰ ਇੱਕ ਨੂੰ ਪਤਾ ਵੀ ਇੱਥੇ ਡਿਵੈਲਪ ਹੋਣਾ ਏ, ਥੋੜ੍ਹਾ ਟਾਈਮ ਲਈ ਆ, ਇਹ ਤਾਂ ਛੇਤੀ ਹੋ। ਉਹ ਤੇ ਜੇ ਮਤਲਬ ਕਿ ਤੁਸੀਂ ਸਪੋਜ਼ ਕਰੋ ਸਮਰਾਲੇ ਸਾਈਡ ਜਾ ਕੇ ਤੁਹਾਡੇ ਉੱਥੇ 3 ਕਿੱਲੇ ਆ, 4 ਬਣਦੇ ਆ, ਇੱਥੇ ਤੁਸੀਂ 2 ਲੈ ਲਓ, 1.5 ਲੈ ਲਓ, ਉਹ ਸਮਰਾਲੇ ਹਜੇ ਟਾਈਮ ਲੱਗਣਾ, ਇੱਥੇ ਤਾਂ ਤਿਆਰੀ ਆ।
ਇਹ ਖਰੀਦਣ ਲੱਗਿਆ ਕਿਹੜੀਆਂ ਕਿਹੜੀਆਂ ਗੱਲਾਂ
ਹਾਂਜੀ,
ਦੇਖਣ ਦੀ ਲੋੜ ਹੁੰਦੀ ਹੈ, ਜਿਵੇਂ ਵਾਲਾ ਲੋਕੇਸ਼ਨ ਦੇਖਦਾ ਜਾਂ ਕੁਝ ਹੋਰ?
ਹਾਂਜੀ, ਕਮੇਟੀ ਦੀ ਜ਼ਮੀਨ ਹੋਵੇ, ਅੰਡਰ ਕਮੇਟੀ ਹੋਵੇ, ਉਹਦਾ ਜ਼ਿਆਦਾ ਫਾਇਦਾ ਰਹਿੰਦਾ। ਹਾਂਜੀ, ਅੰਡਰ ਕਮੇਟੀ ਹੋਵੇ, ਅੰਡਰ MC, ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਤਾਂ ਉਹ ਥੋੜ੍ਹਾ ਜ਼ਿਆਦਾ ਬੈਟਰ ਰਹਿੰਦਾ। ਆਮ ਪਿੰਡਾਂ ਦਾ ਨੋਰਮਲ ਉਹ ਤਾਂ ਫਿਰ ਹੈ ਹੀ, ਚੱਲ ਹੀ ਰਿਹਾ।
ਹੂੰ
ਜੇ ਆਪਾਂ ਅੰਡਰ MC ਲੈ ਕੇ ਚੱਲ ਜਾਈਏ ਤਾਂ ਉਹ ਥੋੜ੍ਹਾ ਜਿਹਾ ਆਪਣੇ ਵਾਸਤੇ ਫਾਇਦਾ ਰਹਿੰਦਾ।
MC municipal.
Municipal committee, ਹਾਂਜੀ ਹਾਂਜੀ, ਹਾਂ, ਉਹਦੇ ਅੰਡਰ ਲੈ ਲਓ ਤਾਂ ਉਹ ਠੀਕ ਰਹਿੰਦਾ, ਟਾਈਮ ਘੱਟ, ਪੀਰੀਅਡ ਘੱਟ ਹੁੰਦਾ ਉਹਦੇ 'ਚ, ਰੇਟ ਥੋੜ੍ਹਾ ਅਪ ਹੋ ਜਾਂਦੇ ਆ ਜ਼ਿਆਦਾ।
ਕੋਠੀਆਂ ਸੌਦੇ ਕਰਾਉਣੇ ਸ਼ਹਿਰ ਦੇ ਵਿੱਚ?
ਹਾਂਜੀ ਹਾਂਜੀ।
ਸਭ ਤੋਂ ਮਾੜੀ ਚੀਜ਼ ਜਿਹੜੀ ਕੋਠੀ ਕੀਤੀ ਜਾਂਦੀ ਹੈ, ਮਾੜਾ ਮਟੀਰੀਅਲ ਲਾ ਕੇ ਵੇਚਣਾ।
ਧਿਆਨ ਦੇਖੋ, ਜੇ ਤਾਂ ਬੰਦਾ ਆਪ ਬਣਾ ਰਿਹਾ, ਉਹਦੇ ਅੱਖਾਂ ਦੇ ਸਾਹਮਣੇ ਬਣ ਰਹੀ, ਉਹ ਤਾਂ ਗੱਲ ਕੁਛ ਹੋਰ ਹੈ ਵੀ ਠੀਕ ਹੈ ਬੰਦਾ ਆਪ ਕਰ ਰਿਹਾ। ਜੇ ਅਦਰਵਾਈਜ਼ ਆਪਾਂ ਨੇ ਬਣੀ ਹੋਈ ਕੋਠੀ ਲੈਣੀ ਹੈ ਤਾਂ ਤਕਰੀਬਨ ਆਪਾਂ ਆਲੇ ਦੁਆਲੇ ਤੋਂ ਪਤਾ ਕਰ ਸਕਦੇ ਹਾਂ ਵੀ ਇੱਥੇ ਕੌਣ ਠੇਕੇਦਾਰ ਸੀ, ਕਿਹਨੇ ਬਣਾਇਆ, ਜਾਂ ਠੇਕੇਦਾਰ ਨੂੰ ਪਤਾ ਕਰ ਸਕਦੇ, ਕਿਉਂਕਿ ਹੁੰਦਾ ਹੀ ਆ ਵੀ ਆਮ ਨੋਰਮਲ ਬਿਲਡਰਾਂ ਦੇ ਵਿੱਚ ਵੀ ਮਟੀਰੀਅਲ ਉਹਨਾਂ ਨੇ ਮਾੜਾ ਲਾਉਣਾ ਅਤੇ ਫਟਾਫਟ ਖੜ੍ਹੀ ਕਰਕੇ ਪੈਸੇ ਬਣਾਏ ਅਤੇ ਲੰਘਦੇ ਬਣੇ ਆ। ਉਹ ਪਿੱਛੋਂ ਜੇ ਅਗਲਾ 50 ਸਾਲ ਦੀ ਉਮੀਦ ਤੁਹਾਡੇ ਗਾਣੇ ਰੱਖ ਕੇ ਚੱਲਦਾ ਤਾਂ ਉਹ 10 ਕੁ ਵੀ ਮਸਾਂ ਕੱਢਦੀ ਹੈ ਮੇਰੇ ਹਿਸਾਬ ਨਾਲ, ਤਾਂ 10 15 ਦਸਾਂ ਦੇ ਵਿੱਚ ਥੱਲਿਓਂ ਸੋਰਾ ਲੱਗਣੇ ਉਹਨਾਂ ਨੂੰ ਸ਼ੁਰੂ ਹੋ ਜਾਂਦੇ ਆ।
ਤੇ ਇਹਦੇ ਵਿੱਚ ਇਹ ਹੈ ਵੀ ਦੇਖੋ, ਜੇ ਤਾਂ ਬੰਦੇ ਨੇ ਸਾਈਡ ਤੋਂ ਆ ਕੇ, ਦੂਰ ਤੋਂ ਆ ਕੇ ਕੋਠੀ ਲੈਣੀ ਆ, ਉਹਦੇ 'ਚ ਤਾਂ ਇਹ ਹੈ ਵੀ ਤੁਸੀਂ ਆਲਾ ਦੁਆਲਾ ਪਤਾ ਕਰੋ ਵੀ ਕੌਣ ਬਿਲਡਰ ਹੈ ਤੇ ਕਿਹਨੇ ਬਣਵਾਈ ਹੈ, ਕਿਹੜਾ ਠੇਕੇਦਾਰ ਸੀ, ਕਿਹੋ ਜਿਹਾ ਮਟੀਰੀਅਲ ਲੱਗਿਆ ਹੋਇਆ ਇਹਨੂੰ, ਉੱਧਰੋਂ ਵੀ ਆਪਾਂ ਨੂੰ ਥੋੜ੍ਹਾ ਬਹੁਤਾ ਪਤਾ ਲੱਗ ਸਕਦਾ ਹੈ। ਹਾਂਜੀ।
ਫਲੈਟ ਤੇ ਕੰਮ ਕਰਦੇ?
ਹਾਂ, ਫਲੈਟਾਂ 'ਤੇ ਵੀ ਕਰਦੇ, ਹਾਂਜੀ।
ਕਿਸੇ ਨੇ ਕੋਠੀ ਖਰੀਦਣੀ ਹੈ, ਕੋਈ ਬੰਦਾ ਬਿਆਨਾ ਕਰਦਾ, ਇੱਕ ਰੁਝਾਨ ਜਾਂ ਦੁਕਾਨ ਦੇ ਵਿੱਚ, ਮੰਨ ਲਓ ਕਿਸੇ ਦੁਕਾਨ ਲਈ ਤਾਂ ਉਹ ਖਾਲੀ ਕਰਾਉਣੀ ਜ਼ਰੂਰੀ ਹੈ।
ਹਾਂਜੀ,
ਕੋਠੀ ਬੰਦੇ ਨੇ ਖਰੀਦਣੀ ਹੈ, ਕੋਠੀ ਖਰੀਦਣ ਲੱਗਿਆ ਕਿਹੜੀਆਂ ਠੋਸ ਗੱਲਾਂ ਨੇ ਵੀ ਭਾਈ ਆਹ ਚੀਜ਼ ਤਾਂ ਕਰਨੀਆਂ ਹੀ ਚਾਹੀਦੀਆਂ ਨੇ?
ਕੋਠੀ ਖਰੀਦਣ ਲੱਗਿਆ ਜੀ ਦੇਖੋ ਇਹ ਆ, ਇੱਕ ਤਾਂ ਵੀ ਉਹਨੂੰ ਦੇਖੋ ਵੀ ਉਹਦੇ ਵਿੱਚ ਰਹਿ ਕੌਣ ਰਿਹਾ ਹੈ, ਮਾਲਕ ਖੁਦ ਰਹਿ ਰਿਹਾ ਜਾਂ ਉਹਨੇ ਰੈਂਟ 'ਤੇ ਦਿੱਤੀ ਹੋਈ ਹੈ। ਰੈਂਟ 'ਤੇ ਦਿੱਤੀ ਹੋਈ ਤੇ ਬੰਦੇ ਕਿਹੋ ਜਿਹੇ ਨੇ, ਮਾਲਕ ਖਾਲੀ ਕਰਵਾ ਕੇ ਦਿੰਦਾ ਹੈ ਕਿਵੇਂ ਆ, ਉਹਨੂੰ ਖਾਲੀ ਕਰਵਾਉਣਾ ਵੀ ਜ਼ਰੂਰੀ ਹੁੰਦਾ ਹੈ। ਉਹਦੇ ਵਿੱਚ ਇਹ ਆ ਵੀ ਕੱਲ੍ਹ ਨੂੰ ਮਾਲਕ ਨੇ ਪੈਸੇ ਪੇਮੈਂਟ ਫੜੀ ਆ, ਤੁਸੀਂ ਰਜਿਸਟਰੀ ਕਰਵਾਈ ਆ, ਉਹ ਅਗਲਾ ਲੰਘ ਜਾਂਦਾ, ਬਾਅਦ 'ਚ ਤੁਹਾਡਾ ਛਿੱਤਰ ਕਿਰਾਏਦਾਰ ਨਾਲ ਖੜਕੀ ਜਾਂਦਾ ਹੈ। ਅਤੇ ਕਿਰਾਏਦਾਰ ਵੀ ਕਈ ਵਾਰੀ ਤਾਂ ਕੋਈ ਚੰਗੇ ਹੁੰਦੇ, ਉਹ ਲੰਘ ਕੇ ਚੱਟ ਕੇ ਚਲੇ ਜਾਂਦੇ। ਕਈ ਇਹੋ ਜਿਹੇ ਹੁੰਦੇ ਆ ਵੀ ਉਹ ਜਾਂਦੇ ਹੀ ਨਹੀਂ ਅਤੇ ਉਹ ਅਗਲੇ ਦੀ ਗਲੇ ਦਾ ਰੱਸੀ ਬਣ ਕੇ ਰਹਿ ਜਾਂਦੇ ਆ ਉਹ। ਹਾਂਜੀ, ਇਹ ਚੀਜ਼ ਹੁੰਦੀ ਹੈ। ਬਾਕੀ ਦੇ ਕੋਲ ਜੇ ਤੁਸੀਂ ਖਰੀਦਣੀ ਵੀ ਹੈਗੀ ਆ ਤਾਂ ਉਹਦੇ ਵਿੱਚ ਤੁਸੀਂ ਆਪਣਾ ਆਲੇ ਦੁਆਲੇ ਤੋਂ ਵੀ ਪਤਾ ਕਰੋ ਵੀ ਜੇ ਕੋਈ ਉੱਥੇ ਰਹਿ ਵੀ ਰਿਹਾ ਤਾਂ ਉਹਦਾ ਵੀ ਕਿਸੇ ਹੋਰ ਤੋਂ ਵੀ ਪਤਾ ਕਰਦੇ, ਤਾਂ ਮਾਲਕ ਨੂੰ ਤੁਸੀਂ ਕਹੋ ਵੀ ਭਾਈ ਇਹਨੂੰ ਖਾਲੀ ਕਰਵਾ ਕੇ ਦੇ ਸਾਨੂੰ। ਰਜਿਸਟਰੀ ਕਰਵਾਉਣ ਤੋਂ ਪਹਿਲਾਂ ਜੇ ਬਿਆਨਾ ਕਰਿਆ ਤਾਂ ਬਿਆਨੇ 'ਤੇ ਤੁਸੀਂ ਉਹਦੇ ਵਿੱਚ ਤੇ ਲਾਈਨ ਲਿਖ ਦਿਓ ਜਾਂ ਤੁਸੀਂ ਲਿਖਾ ਲਓ ਵੀ ਸਾਨੂੰ ਜਿੱਦਣ ਤੁਸੀਂ ਰਜਿਸਟਰੀ ਕਰਾਉਣੀ ਆ ਸਾਨੂੰ ਕੋਠੀ ਖਾਲੀ ਮਿਲੂਗੀ। ਹਾਂਜੀ, ਚਾਹੇ ਦੁਕਾਨ ਦਾ ਜਾਂ ਆਪਾਂ ਫਲੈਟ ਦਾ ਕੁਛ ਵੀ, ਉਹਨੂੰ ਖਾਲੀ ਕਰਵਾ ਕੇ ਹੀ ਲਿਆ ਜਾਵੇ ਤਾਂ ਬੈਟਰ ਹੈ।
ਬਿਆਨੇ ਤੋਂ ਬਿਆਨਾ ਵਧੀਆ ਚੀਜ਼ ਹੁੰਦੀ ਹੈ।
ਨਹੀਂ ਦੇਖੋ, ਜੇ ਤਾਂ ਇੱਕ ਬਿਆਨੇ 'ਤੇ ਦੋ ਤੱਕ ਤਾਂ ਠੀਕ ਹੈ, ਇਹ ਤੋਂ ਵੱਧ ਨਹੀਂ। ਫਿਰ ਉਹ ਤੋਂ ਬਾਅਦ ਉਹਨੂੰ ਕਹਿਣਾ ਚਾਹੀਦਾ ਵੀ ਤੁਸੀਂ ਰਜਿਸਟਰੀ ਕਰਵਾਓ, ਅੱਗੇ ਆਪਣਾ ਕਰ ਲਿਓ। ਕਿਉਂਕਿ ਇਹ ਹੈ ਜੇ ਜਿਹੜੇ ਬਿਆਨੇ 'ਤੇ ਬਿਆਨੇ ਬਿਆਨੇ, ਫਿਰ ਉਹ ਤਾਂ ਵਿਚਾਲੇ ਦਾ ਜਿਹੜਾ ਗੈਪ ਹੈ ਉਹ ਮਾੜਾ ਹੀ ਹੁੰਦਾ, ਉਹਦੇ ਰਿਜ਼ਲਟ ਮਾੜੇ ਹੁੰਦੇ ਆ। ਉਹ ਆਪਣੀ ਪੇਮੈਂਟ ਕੱਢ ਜਾਂਦੇ ਆ ਅਤੇ ਜਿਹੜਾ ਮੇਨ ਮਾਲਕ ਹੁੰਦਾ ਉਹ ਅਤੇ ਸਿਰੇ ਵਾਲੇ ਦਾ ਪੰਗਾ ਪੈ ਜਾਂਦਾ ਹੈ। ਉਹ ਪੰਗਾ ਇਹ ਪੈਂਦਾ ਏ ਕਿਉਂਕਿ ਅਗਲਾ ਵੀ ਦੇਖਦਾ ਵੀ ਤੁਸੀਂ ਮਤਲਬ ਕਿ ਜਿੱਧਰ ਕੋ ਆਪਣਾ ਖਰੀਦਣ ਵਾਲਾ ਏ ਉਹਦੀ ਪੇਮੈਂਟ ਪੂਰੀ ਨਹੀਂ ਹੁੰਦੀ ਹੈ ਕਿ ਜਿਹੜੇ ਵਿਚਾਲੇ ਵਾਲੇ ਉਹ ਆਪਣੀ ਪੇਮੈਂਟਾਂ ਕੱਢ ਕੇ ਨਿਕਲਦੇ ਬਣਦੇ ਆ ਜੀ। ਹਾਂ, ਇਹ ਚੀਜ਼ਾਂ ਹੁੰਦੀਆਂ।
ਕਈ ਵਾਰੀ ਮਾਲਕ ਜਿਹਦੇ ਨਾਲ ਰਜਿਸਟਰੀ ਹੁੰਦੀ ਹੈ, ਡੀਲਰ ਕੀ ਕਰਦੇ ਨੇ, ਕਈ ਵਾਰੀ ਭਰੋਸੇਯੋਗਤਾ ਦੇ ਆਧਾਰ ਤੇ ਬਿਆਨਾ ਕਰ ਦਿੰਦੇ ਨੇ, ਮੈਂ ਲੈ ਕੇ ਚੁੱਕੀ, ਮੇਰੇ ਨਾਲ ਬਿਆਨਾ ਕਰ।
ਹਾਂਜੀ,
ਉਹ ਜੇ ਰਜਿਸਟਰੀ ਵਾਲੇ ਜਿਹਦੇ ਨਾਂ ਤੇ ਮਾਲਕੀਅਤ ਹੁੰਦੀ ਹੈ ਉਹਦਾ ਨਾਮ ਹੀ ਨਹੀਂ ਪਾਉਂਦੇ, ਇਹ ਸਹੀ ਤਰੀਕਾ ਹੈ?
ਨਹੀਂ, ਬਿਲਕੁਲ ਨਹੀਂ ਹੈ ਜੀ, ਕਿਉਂਕਿ ਮਾਲਕ ਨੂੰ ਤਾਂ ਪਤਾ ਹੋਣਾ ਜ਼ਰੂਰੀ ਹੈ ਨਾ ਵੀ ਮੇਰਾ ਮਾਲ ਵਿਕਿਆ, ਚਾਹੇ ਕੋਠੀ ਹੈ, ਕੁਛ ਵੀ ਵਿਕਿਆ ਹੈ, ਚਾਹੇ ਜ਼ਮੀਨ ਹੈ, ਉਹਦੇ ਮਾਲਕ ਦੇ ਸਾਈਨ ਤਾਂ ਜ਼ਰੂਰੀ ਹੈ ਨਾ।
ਡੀਲਰ ਨੇ ਪਹਿਲਾਂ
ਦੇਖੋ ਤੁਸੀਂ ਜਦੋਂ ਆਪਾਂ ਨੇ ਕਰਨਾ ਹੈ, ਉਹਦੇ ਜਿਹਦੇ ਨਾਂ 'ਤੇ ਹੈ, ਕੁਛ ਵੀ ਹੈਗਾ ਹੈ, ਆਪਾਂ ਜ਼ਮੀਨ ਲਾ ਲਓ, ਕੋਠੀ, ਕੁਛ ਵੀ ਹੈ, ਉਹਦਾ ਨਾਮ ਤਾਂ ਆਪਾਂ ਨੂੰ ਪਤਾ, ਉਹਦਾ ਆਧਾਰ ਕਾਰਡ ਦੀ ਫੋਟੋ ਕਾਪੀ ਲਾਓ ਨਾਲ, ਉਹ ਤੋਂ ਬਕਾਇਦਾ ਆਧਾਰ ਕਾਰਡ ਦੀ ਫੋਟੋ ਕਾਪੀ 'ਤੇ ਵੀ ਸਾਈਨ ਕਰਵਾਓ ਮਾਲਕ ਤੋਂ, ਆਪਾਂ ਨੂੰ ਵੀ ਪਤਾ ਲੱਗੇ ਵੀ ਹਾਂ ਮਾਲਕ ਵਿੱਚ ਇਨਵੋਲਵ ਹੈ ਵਿੱਚ। ਹਾਂਜੀ, ਕਿਉਂਕਿ ਇਹ ਹੁੰਦਾ ਨਾ ਵੀ ਜੇ ਹੁਣ ਆਪਾਂ ਸਪੋਜ਼ ਕਰੋ ਕਿਸੇ ਡੀਲਰ ਆ, ਚਾਹੇ ਮੇਰੇ ਥਰੂ ਹੈ, ਮੈਂ ਕੌਣ ਹੁੰਦਾ ਕਿਸੇ ਦੀ ਤੁਹਾਡੀ ਕੋਠੀ 'ਤੇ ਮੈਂ ਕੌਣ ਬਿਆਨਾ ਲਾਉਣੇ ਵਾਲਾ ਹੁੰਦਾ ਹੈ। ਤੁਸੀਂ ਜਦੋਂ ਲੈਣਾ ਨਾ, ਤੁਸੀਂ ਇਸ ਚੀਜ਼ ਦਾ ਆਪਾਂ ਨੂੰ ਜ਼ਰੂਰੀ ਹੁੰਦਾ ਹੈ ਵੀ ਜਿਹੜਾ ਮਾਲਕ, ਮੇਨ ਮਾਲਕ ਆ, ਉਹਦਾ ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਲੱਗੀ ਹੋਈ ਆ, ਉਹਦੇ ਸਾਈਨ ਹੋਏ ਹੋਏ ਨੇ। ਇਹ ਚੀਜ਼ਾਂ ਜ਼ਰੂਰੀ ਨੇ ਅੱਜ ਦੇ ਟਾਈਮ ਦੇ ਵਿੱਚ।
ਕੋਠੀ ਤੇ ਫਲੈਟ ਕਿਹੜੀ ਚੀਜ਼ ਨੂੰ ਪਹਿਲ ਦੇਣੀ ਚਾਹੀਦੀ ਹੈ?
ਹਾਂਜੀ, ਪਹਿਲ ਤਾਂ ਜੀ ਕੋਠੀ ਨੂੰ ਦੇਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਕੋਠੀ ਦੇ ਇਹਦੇ 'ਚ ਇਹ ਆ ਵੀ ਜਿੰਨਾ ਪੂਰਾ ਆਪਣਾ ਸਿਸਟਮ ਹੁੰਦਾ ਹੈ, ਉਹਦੇ ਵਿੱਚ ਆਪਣੀ ਰਜਿਸਟਰੀ ਹੋਈ ਵੀ ਆ, ਉਹ ਟੈਨਸ਼ਨ ਫਰੀ ਹੈ। ਜਿਹੜਾ ਫਲੈਟਾਂ ਦਾ ਹੈ, ਕਿਉਂਕਿ ਗਰਾਊਂਡ ਫਲੋਰ ਕਿਸੇ ਦਾ ਹੈ, ਫਸਟ ਕਿਸੇ ਦਾ, ਸੈਕਿੰਡ ਕਿਸੇ ਦਾ ਹੈ, ਉਹਦੇ 'ਚ ਮੈਨੂੰ ਕੁਛ ਨਹੀਂ ਜੱਚਦਾ ਗਾ। ਕਈ ਚਲੋ ਕਹਿ ਦਿੰਦੇ ਆ ਕਿ ਵੀ ਸਾਨੂੰ ਫਲੈਟ ਹੀ ਚਾਹੀਦਾ, ਚਲੋ ਸਾਜ ਤਾਂ ਹੁਣ ਰਿਕੁਆਇਰਮੈਂਟ ਦੇ ਹਿਸਾਬ ਨਾਲ ਸਾਨੂੰ ਤਾਂ ਚੱਲਣਾ ਪੈਂਦਾ ਹੈ।
ਫਲੈਟ ਦੇ ਉੱਤੇ ਪੈਸਾ ਇਨਵੈਸਟ ਕਿਉਂ ਨਹੀਂ ਕਰਨਾ ਚਾਹੀਦਾ?
ਫਲੈਟ ਦੀ ਇਹ ਗੱਲ ਹੈ ਜੀ, ਦੇਖੋ ਇਹਦੇ 'ਚ ਤੁਹਾਨੂੰ ਮੈਂ ਪਹਿਲਾਂ ਕਿਹਾ ਨਾ, ਕਿਉਂਕਿ ਗਰਾਊਂਡ 'ਤੇ ਕੋਈ ਹੋਰ ਬੈਠਾ ਹੈ, ਉਹ ਤੁਹਾਡੇ ਉੱਤੇ ਕੋਈ ਹੋਰ ਆ, ਤੁਸੀਂ ਵਿਚਾਲੇ ਬੈਠੇ ਹੋ, ਸੈਕਿੰਡ 'ਤੇ ਬੈਠੇ ਹੋ, ਕਿਤੇ ਵੀ ਬੈਠੇ ਹੋ, ਕਿਉਂਕਿ ਉਹਦੇ 'ਚ ਜਦੋਂ ਤੁਹਾਡਾ ਰਾਹ ਦਾ ਵੀ, ਪੌੜੀਆਂ ਦਾ ਵੀ ਹੈ ਵਿੱਚ ਜੇ ਤਾਂ ਹੁਣ ਤੁਹਾਡੇ ਆਂਢ ਗੁਆਂਢ ਦੇ ਚੰਗੇ ਹੋਣ, ਥੱਲੇ ਵਾਲਾ ਵੀ ਗਰਾਊਂਡ ਫਲੋਰ ਵਾਲਾ ਵੀ ਠੀਕ ਹੈ ਅਤੇ ਤੁਹਾਤੋਂ ਸੈਕਿੰਡ ਵਾਲਾ ਵੀ ਸਹੀ ਹੈ, ਤੁਸੀਂ ਵਿਚਾਲੇ ਫਸਟ 'ਤੇ ਬੈਠੇ ਹੋ, ਉਹ ਤਾਂ ਠੀਕ ਹੈ। ਅਦਰਵਾਈਜ਼ ਨਹੀਂ ਤਾਂ ਫਿਰ ਇਹ ਤਾਂ ਤਕਰੀਬਨ ਤਕਰੀਬਨ ਅਸੀਂ ਦੇਖਿਆ ਵੀ ਹੈਗਾ ਜਾ ਕੇ ਛਿੱਤਰੇ ਖੜਕਦਾ ਏ। ਇਹਦੇ 'ਚ ਇਹ ਵੀ ਹੁੰਦਾ ਵੀ ਫਲੈਟਾਂ ਦੇ ਵਿੱਚ ਪਾਰਕਿੰਗ ਆ, ਉਹ 'ਤੇ ਗੱਡੀਆਂ ਖੜ੍ਹਾਉਣ ਦੇ ਪਿੱਛੇ ਹੀ ਅੱਧੇ ਤਾਂ ਛਿੱਤਰੋ ਛਿੱਤਰੀ ਹੋਈ ਜਾਂਦੇ ਆ। ਉਹ ਸਾਡੇ ਅਸੀਂ ਇਸ ਚੀਜ਼ ਨੂੰ ਕਹਿੰਦੇ ਹਾਂ ਵੀ ਕੋਠੀ ਲਓਗੇ ਤਾਂ ਜੇ ਆ ਛੋਟੀ ਵੀ ਲਈ ਆ, ਉਹਦੇ 'ਚ ਤੁਹਾਡੀ ਗੱਡੀ ਪਾਰਕ ਹੋ ਜਾਣੀ ਆ, ਕੋਈ ਟੈਨਸ਼ਨ ਨਹੀਂ ਹੈਗੀ ਆ। ਇਹ ਥੱਲੇ ਤੋਂ ਗਰਾਊਂਡ ਤੋਂ ਲੈ ਕੇ ਉੱਪਰ ਤੱਕ ਤੁਸੀਂ ਆਪ ਮਾਲਕ ਹੋ।
ਨਾ ਛੱਤ ਆਪਣੀ, ਨਾ ਫਰਸ਼ ਆਪਣਾ।
ਛੱਤ ਹਾਂਜੀ ਹਾਂਜੀ ਸਾਰਾ।
ਕਮਰਸ਼ੀਅਲ ਬਿਲਡਿੰਗ ਦੇ ਵੀ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਕਮਰਸ਼ੀਅਲ ਬਿਲਡਿੰਗ ਜ਼ਿਆਦਾ ਪੰਗੇ ਪੈਂਦੇ ਨੇ,
ਹਾਂਜੀ, ਇਹ ਤਾਂ ਹੈ।
ਇਹਦੇ ਕੀ ਕਾਰਨ ਹੈ?
ਇਹਦੇ ਕਮਰਸ਼ੀਅਲ ਦੇ ਇਹ ਹੈ ਜੀ, ਦੇਖੋ ਜਿੰਨੀ ਅਗਰ ਮੂਹਰੇ ਦੀ ਪਾਰਕਿੰਗ ਵਗੈਰਾ ਦੱਸੀ ਵੀ ਹੁੰਦੀ, ਉਹ ਨਹੀਂ ਹੁੰਦੀ ਹੈਗੀ ਪ੍ਰੋਪਰ, ਸੜਕਾਂ ਨਹੀਂ ਉਹਦੇ 'ਚ ਪਾਈਆਂ ਹੁੰਦੀਆਂ। ਜੇ ਉਹ ਪੂਰਾ ਸਹੀ ਹੋਵੇ ਤਾਂ ਬਹੁਤ ਘੱਟ ਬਿਲਡਰ ਇਸ ਚੀਜ਼ 'ਤੇ ਉਤਰਦੇ ਆ, ਜੋ ਹੁੰਦੇ ਹੈਗੇ ਆ, ਐਸੀ ਗੱਲ ਨਹੀਂ ਹੈਗੀ ਵੀ ਹੁੰਦੇ ਨਹੀਂ ਆ, ਪਰ ਇਹਦੇ ਇਹੀ ਚੱਕਰ ਪੈਂਦਾ ਜ਼ਿਆਦਾਤਰ। ਹਾਂਜੀ, ਕਮਰਸ਼ੀਅਲ ਦਾ।
ਤੁਹਾਡੇ ਨਾਲ ਰਾਬਤਾ ਕਰਨ ਦਾ ਕੀ ਤਰੀਕਾ ਹੈ? ਤੇ ਮਿਲਣੇ
ਮੋਰਿੰਡੇ ਵੀ ਮਿਲ ਜਾਂਦੇ ਹਾਂ, ਅਸੀਂ ਘੜੂਏ ਵੀ ਬੈਠਦੇ ਹਾਂ ਜੀ।
ਤੁਸੀਂ ਪੰਜਾਬ 'ਚ ਗੱਲ ਕੀਤੀ, ਪੰਜਾਬ ਤੋਂ ਜ਼ਮੀਨਾਂ ਦੀ ਮੀਟਿੰਗ ਕਰਨ ਤੋਂ ਬਾਅਦ ਜਾਂਦੇ ਹੋ ਜਾਂ ਅਗਲੇ ਨਾਲ ਉਹ ਰਾਬਤਾ ਕਿਵੇਂ ਕਰਦੇ ਹੋ?
ਹਾਂਜੀ।
ਜਿਹੜਾ ਪੰਜਾਬ ਦਾ ਜੀ, ਦੇਖੋ ਸਪੋਜ਼ ਕਰੋ ਕਿਸੇ ਕਸਟਮਰ ਦਾ ਸਾਨੂੰ ਫੋਨ ਆ, ਮੈਨੂੰ ਕਾਲ ਆਈ ਹੈ ਵੀ ਸਾਨੂੰ ਤੁਸੀਂ ਮਲੇਰਕੋਟਲਾ ਸਾਈਡ ਉਹਦੇ ਲਾਗੇ ਜ਼ਮੀਨ ਚਾਹੀਦੀ ਹੈ, ਇੰਨੇ ਕੁ ਰੇਟ ਵਾਲੀ ਚਾਹੀਦੀ ਹੈ। ਜੇ ਪਹਿਲਾਂ ਤਾਂ ਅਗਲੇ ਨੂੰ ਅਸੀਂ ਟਾਰਗੇਟ ਪੁੱਛਦੇ ਹਾਂ ਵੀ ਤੁਹਾਡੀ ਅਮਾਊਂਟ ਦਾ ਟਾਰਗੇਟ ਕੀ ਹੈ, ਤੁਸੀਂ ਕੀ ਇੰਨੀ ਅਮਾਊਂਟ ਦੇ ਵਿੱਚ ਕਿੰਨਾ ਬਣਾਉਣਾ ਚਾਹੁੰਦੇ ਹੋ। ਫਿਰ ਅਸੀਂ ਅਗਲੇ ਨੂੰ ਸੁਝਾਅ ਦਿੰਦੇ ਹਾਂ ਵੀ ਇੰਨੀ ਅਮਾਊਂਟ ਦੇ ਵਿੱਚ ਤੁਹਾਡਾ ਉੱਧਰਲੇ ਏਰੀਏ ਬਣ ਸਕਦਾ ਹੈ, ਉੱਥੇ ਤੁਹਾਨੂੰ ਜਾਂ 5 ਏਕੜ ਜਾਂ 7 ਜਿੰਨੇ ਵੀ ਹੈਗਾ ਨੋਰਮਲ ਜੋ ਉੱਥੇ ਦਾ ਰੇਟ ਹੋਊਗਾ ਉਹ ਤੁਹਾਨੂੰ ਉਹ ਪ੍ਰੋਵਾਈਡ ਕਰਵਾ ਦਾਂਗੇ। ਜੇ ਮਾਲਕ ਕਹਿੰਦਾ ਏ ਵੀ ਹਾਂ ਸਾਨੂੰ ਸਹੀ ਹੈ, ਫਿਰ ਉਹਨੂੰ ਕਹਿੰਦੇ ਵੀ ਬੈਠ ਗੱਡੀ ਦੇ ਵਿੱਚ ਆ ਚੱਲੀਏ। ਫਿਰ ਅਸੀਂ ਉਹਨੂੰ ਲਿਜਾ ਕੇ ਉੱਥੇ ਦਿਖਾਉਂਦੇ ਹਾਂ ਸਾਰਾ ਕੁਛ ਹੈ। ਜੇ ਉਹ ਅਗਲਾ ਕਹਿੰਦਾ ਵੀ ਮੈਨੂੰ ਜੱਚਦੀ ਹੈ, ਠੀਕ ਹੈ, ਤਾਂ ਫਿਰ ਉਹਨੂੰ ਅਸੀਂ ਕਹਿੰਦੇ ਵੀ ਪੇਪਰ ਚੱਕ, ਹੁਣ ਪੇਪਰ ਚੈੱਕ ਕਰ, ਸਾਡੇ ਘਰੇ ਸਾਡੇ ਵੱਲੋਂ ਗਰੰਟੀ, ਤੂੰ ਆਪਣਾ ਚੈੱਕ ਕਰ ਲਾ, ਕਿਸੇ ਨੂੰ ਦਿਖਾ ਲੈ ਇਹਨਾਂ ਨੂੰ।
property ਦੀ ਰਜਿਸਟਰੀ ਕਰਾਉਂਦੇ ਆ, ਪੈਸੇ ਦਾ ਗੈਪ ਪੈਂਦਾ, property ਵੱਧਦੀ ਹੁੰਦੀ, ਘੱਟ ਦੀ ਰਜਿਸਟਰੀ ਕਰਾਈ ਜਾਂਦੀ ਹੈ।
ਹਾਂਜੀ।
ਇਹਨੂੰ ਖਤਮ ਕੀਤਾ ਜਾ ਸਕਦਾ ਜੇ ਸਰਕਾਰਾਂ ਚਾਹਣ? ਕੀ ਸਿਸਟਮ?
ਜੇ ਚਾਹਣ ਤਾਂ ਦੇਖੋ ਇਹਦੇ 'ਚ ਤਾਂ ਇਹ ਹੁੰਦਾ ਹੈ ਵੀ
ਇਹਦਾ ਵੱਡਾ ਫੰਡਾ ਉਦੋਂ ਪੈਂਦਾ ਜਦੋਂ ਕੋਈ ਜ਼ਮੀਨ ਐਕਵਾਇਰ ਹੁੰਦੀ ਹੈ।
ਹਾਂਜੀ।
ਸਰਕਾਰੀ ਰੇਟ ਦੇ ਉੱਤੇ ਰਜਿਸਟਰੀ ਹੋਈ ਹੁੰਦੀ ਹੈ, ਘੱਟ ਰੇਟ ਰਜਿਸਟਰੀ, ਅਗਲਾ ਵੱਧ ਭਾਲਦਾ, ਉਹ 3 ਗੁਣਾ 4 ਗੁਣਾ ਮਿਲੇ ਵੀ ਉਹ ਤਾਂ ਵੀ ਰੇਟ ਪੂਰਾ ਹੁੰਦਾ ਕਈ ਵਾਰੀ ਤਾਂ।
ਹਾਂਜੀ ਹਾਂ, ਹਾਂ ਹਾਂਜੀ ਹਾਂਜੀ, ਇਹ ਹੁੰਦਾ ਹੈ। ਦੇਖੋ ਇਹਦੇ 'ਚ ਤਾਂ ਇਹ ਹੈ ਨਾ, ਜੇ ਤੋਂ ਮਾੜਾ ਮੋਟਾ ਦੇਖੋ ਆਪਣੇ ਕੋਲ ਵਾਈਟ ਪੈਸਾ ਉਹਦੇ ਆਪਾਂ ਸ਼ੋਅ ਕਰ ਲਾਂਗੇ, ਉਹਨੂੰ ਚੱਕ ਕੇ ਕਰਾ ਲਾਂਗੇ ਰਜਿਸਟਰੀ, ਤਾਂ ਕੱਲ੍ਹ ਨੂੰ ਜੇ ਐਕਵਾਇਰ ਵੀ ਹੁੰਦੀ ਹੈ ਤਾਂ ਉਹਦੇ ਵਿੱਚ ਆਪਣਾ ਹੀ ਫਾਇਦਾ ਹੈ, ਇਹਦੇ 'ਚ ਕਿਸੇ ਦਾ ਨਹੀਂ ਹੁੰਦਾ। ਠੀਕ ਹੈ, ਇਹਦੇ 'ਚ ਕਿਉਂਕਿ ਆਪਾਂ ਨੂੰ ਜੇ ਆਪਾਂ ਚੱਕ ਕੇ ਕਰਵਾਉਂਦੇ ਹਾਂ ਤਾਂ ਚੰਗਾ ਰੇਟ ਵੀ ਮਿਲ ਜਾਂਦਾ, ਸਰਕਾਰ ਵੱਲੋਂ ਵੀ ਹੋ ਜਾਂਦਾ ਹੈ, ਅਤੇ ਇਹਦੇ ਵਿੱਚ ਕੋਈ ਮਾੜਾ ਨਹੀਂ ਹੈਗਾ ਸਾਡੇ ਹਿਸਾਬ ਨਾਲ। ਕਈ ਕਹਿ ਦਿੰਦੇ ਆ ਸਾਨੂੰ ਆ ਕੇ ਕਸਟਮਰ ਵੀ ਅਸੀਂ ਕਲੈਕਟਰ ਰੇਟ 'ਤੇ ਹੀ ਕਰਵਾਵਾਂਗੇ, ਚਲੋ ਭਾਈ ਕਰਵਾ ਲਓ, ਸਾਨੂੰ ਤਾਂ ਕੋਈ ਨਹੀਂ ਹੈਗਾ। ਪਰ ਫਿਰ ਉਹ ਬਾਅਦ ਦੇ ਵਿੱਚ ਜੇ ਕਿਤੇ ਐਕਵਾਇਰ ਵਗੈਰਾ ਹੁੰਦੀ ਉੱਥੇ ਹੋਇਆ ਵੀ ਇੱਕ ਦੋ ਨਾਲ, ਪਰ ਫਿਰ ਉਹ ਕੁਛ ਨਹੀਂ ਬਣਦਾ ਬਾਅਦ ਦੇ ਵਿੱਚ। ਹਾਂਜੀ।
ਜੇ ਕੋਈ ਬੰਦਾ ਤੁਹਾਡੇ ਜ਼ਰੀਏ ਕੋਈ property ਖਰੀਦਣਾ ਚਾਹੁੰਦਾ ਹੈ, ਕੋਈ ਮਕਾਨ ਹੈ, ਕੋਈ ਜ਼ਮੀਨ ਹੈ, ਕਿਹੜੀਆਂ ਵੱਖਰੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਤੁਸੀਂ ਉਹਨੂੰ ਦੇ ਸਕਦੇ ਹੋਗੇ? ਕਿਉਂਕਿ property ਡੀਲਰ ਤਾਂ ਬਹੁਤ ਜ਼ਿਆਦਾ ਨੇ।
ਹਾਂਜੀ। ਅਸੀਂ ਦੇਖੋ ਅਗਲੇ ਨੂੰ ਤੇ ਇੱਕ ਤਾਂ ਉਹਦੇ 'ਚ ਧੋਖਾਧੜੀ ਨਹੀਂ ਹੋਊਗੀ, ਇੱਕ ਉਹਦੇ ਵਿੱਚ ਇਹ ਆ ਵੀ ਮਤਲਬ ਕਿ ਸਪੋਜ਼ ਕਰੋ ਤੁਸੀਂ ਅਗਲੇ ਨੇ ਕੋਠੀ ਲਈ ਹੈ, ਕੋਠੀ ਦੇ ਵਿੱਚ ਆ ਵੀ ਮਾਲਕ ਕੋਈ ਹੋਰ ਹੈ ਬੈਠਾ, ਕਿਰਾਏਦਾਰ ਕੋਈ ਹੋਰ ਹੈ, ਤੁਸੀਂ ਲਈ ਗਏ, ਇਹ ਨਹੀਂ ਹੋਊਗਾ। ਸਾਡੇ ਵੱਲੋਂ ਟੋਟਲ ਉਹਨੂੰ ਪਹਿਲਾਂ ਆਪ ਵੈਰੀਫਾਈ ਕਰਿਆ ਜਾਂਦਾ, ਫਿਰ ਕਲੀਅਰ ਕਰਵਾ ਕੇ ਫਿਰ ਕਸਟਮਰ ਨਾਲ ਡੀਲ ਕਰਵਾਈ ਜਾਂਦੀ ਹੈ, ਪ੍ਰੋਪਰ ਤਰੀਕੇ ਦੇ ਨਾਲ ਕਰਦੇ। ਇਹੀ ਸਾਡਾ ਕੰਮ ਜ਼ਮੀਨਾਂ ਦਾ ਹੈ ਜੀ। ਜੇ ਜ਼ਮੀਨਾਂ ਦਾ ਵੀ ਅਸੀਂ ਪਹਿਲਾਂ ਜੇ ਅਗਲਾ ਮਾਲਕ ਕਹਿੰਦਾ ਵੀ ਸਾਨੂੰ ਰਿਕੁਆਇਰਮੈਂਟ ਦੇ ਹਿਸਾਬ ਨਾਲ ਵੀ ਇਹ ਪਸੰਦ ਆ, ਟੱਕ ਸਹੀ ਹੈ, ਢੇਰੀ ਹੈ, ਤਾਂ ਅਸੀਂ ਉਹ ਤੋਂ ਪਹਿਲਾਂ ਅਸੀਂ ਆਪ ਦੇਖਦੇ ਹਾਂ ਕਾਗਜ਼ ਪੱਤਰ, ਫਿਰ ਅਸੀਂ ਆਪ ਜੇ ਸਾਨੂੰ ਕੋਈ ਡਾਊਟ ਲੱਗਦਾ ਫਿਰ ਅਸੀਂ ਜਵਾਬ ਦੇ ਦਿੰਦੇ ਹਾਂ ਉਹਨਾਂ ਨੂੰ ਵੀ ਤੁਹਾਨੂੰ ਹੋਰ ਕੋਈ ਕਰਕੇ ਦੇਵਾਂਗੇ। ਜੇ ਲੱਗਿਆ ਵੀ ਠੀਕ ਹੈ ਤਾਂ ਅਸੀਂ ਮਾਲਕ ਨੂੰ ਕਹਿੰਦੇ ਵੀ ਹੁਣ ਤੁਸੀਂ ਆਪਣੀ ਤਸੱਲੀ ਕਰ ਲਓ, ਜਿਵੇਂ ਤੁਹਾਡਾ ਹੋ ਗਿਆ ਫਿਰ ਉਸ ਹਿਸਾਬ ਨਾਲ ਆਪਾਂ ਅੱਗੇ ਡੀਲ ਕਰਾਂਗੇ।
ਡੀਲਰ ਬਹੁਤ ਸਾਰੇ ਨੇ, ਚੰਗੇ ਡੀਲਰ ਦੀ ਪਹਿਚਾਣ ਕੀ ਹੈ? ਕਿਵੇਂ ਕਰਨ ਚੰਗੇ ਡੀਲਰ ਤੋਂ ਲੋਕ?
ਅਗਲੇ ਨੇ ਜ਼ਮੀਨ ਖਰੀਦਣੀ ਹੈ, ਅੱਜ ਕੱਲ੍ਹ ਟ੍ਰੈਂਡ ਹੈ ਗੂਗਲ ਸਰਚਾਂ ਮਾਰਨ ਦਾ, ਅੱਜ ਕੱਲ੍ਹ ਟ੍ਰੈਂਡ ਹੈ ਸੋਸ਼ਲ ਮੀਡੀਆ 'ਤੇ ਸਰਚਾਂ ਮਾਰਨ ਦਾ। ਆਨਲਾਈਨ ਕਿਸੇ ਨੇ ਬੰਦੇ ਨੇ ਫੋਨ ਕੀਤਾ ਹੈ ਨਾ, ਬਾਅਦ 'ਚ ਪਤਾ ਲੱਗਦਾ ਵੀ ਯਾਰ ਠੱਗੀ ਹੋ ਗਈ ਯਾਰ। ਚੰਗੇ ਡੀਲਰ ਦੀ ਕੀ ਪਰਿਭਾਸ਼ਾ ਹੈਗੀ?
ਚੰਗੇ ਦੀ ਤਾਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਆਪਣੇ ਆਫ ਕੈਮਰਾ ਵੀ ਗੱਲਬਾਤ ਹੋਈ ਹੈ ਵੀ ਕਹਿ ਦਿੰਦੇ ਸਾਡਾ ਫੇਸ ਨਹੀਂ ਆਉਣਾ ਚਾਹੀਦਾ। ਸਭ ਤੋਂ ਬੜੀ ਗੱਲ ਤਾਂ ਇਹੀ ਹੁੰਦੀ ਆ, ਮੁੱਦਾ ਹੈ ਵੀ ਭਾਈ ਸਾਡਾ ਫੇਸ ਨਾ ਆਵੇ, ਅਸੀਂ ਕੰਮ ਕਰ ਰਹੇ ਹਾਂ। ਕੰਮ ਜਦੋਂ ਆਪਾਂ ਕਰ ਰਹੇ ਹਾਂ, ਆਪਣਾ ਫੇਸ ਆਉਣਾ ਸਾਹਮਣੇ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਹੜੇ ਤੁਸੀਂ ਕਿਹਾ ਵੀ ਚੰਗੇ ਡੀਲਰ ਦੀ ਜਦੋਂ ਆਪਾਂ ਨੇ ਕਿਸੇ ਦੇ ਕੋਲ ਜਾਣਾ ਹੈ, ਉਹਦੇ ਆਸ-ਪਾਸ ਤੋਂ ਪਤਾ ਕਰੋ ਵੀ ਇਹ ਕਿਵੇਂ ਦਾ ਬੰਦਾ ਕੰਮ ਕਰ ਰਿਹਾ ਹੈ, ਵੀ ਇਹਦੇ ਕਿਵੇਂ ਦੀ ਰਿਲੇਸ਼ਨ ਨੇ ਇਹਦੇ, ਉਸ ਹਿਸਾਬ ਨਾਲ ਫਿਰ ਬੰਦੇ ਨਾਲ ਡੀਲ ਕਰੋ ਜਾ ਕੇ ਆਪਾਂ।
ਤੁਸੀਂ ਸੁਣਿਆ ਹਰਪ੍ਰੀਤ ਸਿੰਘ ਖੱਟੜਾ ਜੀ ਨੂੰ। ਖੱਟੜਾ ਪ੍ਰਾਪਰਟੀ ਗਰੁੱਪ ਪਿਛਲੇ 12-13 ਸਾਲਾਂ ਤੋਂ ਇਸ ਕਾਰੋਬਾਰ ਵਿੱਚ ਮੌਜੂਦ ਨੇ। ਬਹੁਤ ਸਾਰੇ ਲੋਕ ਇਨਵੈਸਟਮੈਂਟ ਕਰਦੇ ਨੇ, ਪਰ ਚੰਗੇ ਡੀਲਰ ਦੀ ਤਲਾਸ਼ ਵਿੱਚ ਉਹ ਰਹਿੰਦੇ ਨੇ। ਸਕਰੀਨ ਦੇ ਉੱਤੇ ਖੱਟੜਾ ਪ੍ਰਾਪਰਟੀ ਗਰੁੱਪ ਦਾ ਨੰਬਰ ਚੱਲ ਰਿਹਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਇਨਵੈਸਟਮੈਂਟ, ਤੁਸੀਂ ਆਪਣੀ ਜ਼ਮੀਨ, property, ਫਲੈਟ, ਕਮਰਸ਼ੀਅਲ ਬਿਲਡਿੰਗਸ, ਕਿਸੇ ਵੀ ਤਰ੍ਹਾਂ ਦੀ property ਖਰੀਦਣ ਦੇ ਚਾਹਵਾਨ ਹੋ, ਤਾਂ ਤੁਸੀਂ ਦਿੱਤੇ ਹੋਏ ਸਕਰੀਨ ਤੇ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਜੁੜੇ ਰਹੋ sirlekh ਦੇ ਨਾਲ।